ਅੱਜ ਭਾਵੇਂ ਨਾ ਕੋਈ ਆਈ ਨਹੀਂ ਯਾਰ, ਫੁੱਦੂ ਜਿਹਾ ਲਾਉਣਾ ਸੀਗਾ ਜੇ ਕੋਈ ਹੈ।
ਨਹੀਂ ਆਏ ਤਾਂ
ਉਹ ਆਉਂਦਾ ਤਾਇਆ ਯਾਰ, ਉਹਦਾ ਫੁੱਦੂ ਲਾਉਣੇ ਆਪਾਂ।
ਆ ਤਾਇਆ।
ਹੋਰ ਤਾਇਆ ਕਿਵੇਂ ਆ?
ਉਹ ਵਧੀਆ ਮੁੰਡੇ, ਹੋਰ ਠੀਕ ਹੋ ਤੁਸੀਂ?
ਹਾਂ ਵਧੀਆ ਵਧੀਆ।
ਉਹ ਕਿਵੇਂ ਮੋੜ ਤੇ ਨਾਕੇ ਲਾਈ ਖੜੇ ਹੋ ਕੰਮ ਮੁੰਡਿਓ?
ਬਸ ਅੱਜ ਵਿਹਲੇ ਜੇ ਸੀ, ਅਸੀਂ ਇੱਥੇ ਖੜੇ ਸੀਗੇ। ਹੋਰ
ਉਹ ਕੰਮ ਧੰਦਾ ਕਰ ਲਿਆ ਕਰੋ ਤੁਸੀਂ। ਆਹ ਦੇ ਲਾ, ਤੁਸੀਂ ਆਪਦੀ ਅਸੀਂ ਆਪਦੀ ਜਵਾਨੀ 'ਚ ਕਿੰਨਾ ਕੰਮ ਕਰਦੇ ਰਹੇ, ਤੁਸੀਂ ਡੱਕਾ ਨਹੀਂ ਕਰਦੇ ਯਾਰ।
ਹਨਾ ਕੰਮ ਕੰਮ
ਬੰਦੇ ਦਾ ਕਾਹਨੂੰ ਬਾਬਾ।
ਨਹੀਂ, ਅਸੀਂ ਕੰਮ ਹੀ ਸੀ, ਅੱਜ ਵਿਹਲੇ ਸੀ ਬਸ।
ਉਹ ਮਾੜਾ ਮੋਟਾ ਬਾਪੂ ਨਾਲ ਹੱਥ ਵਟਾ ਦਿਆ ਕਰੋ ਯਾਰ ਤੁਸੀਂ।
ਕੋਈ ਨੀ ਕੋਈ ਨੀ, ਹੁਣ ਤੇਰੀ ਮੰਨ ਲਾਂਗੇ, ਹੱਥ ਵਲਟਾ ਦਿਆ ਕਰ।
ਮੰਨ ਕੀ ਲਿਆ ਕਰੋਗੇ? ਓਏ
ਹੋਰ ਹੋਰ ਕਿੱਧਰ ਜਾਇਆ ਫਿਰ?
ਓਏ ਕਿਤੇ ਨੀ ਵਾ, ਖੇਤ ਗੇੜਾ ਮਾਰ ਕੇ ਆਇਆ, ਨਾਲੇ ਮਹਾ ਕੋਈ ਸ਼ਿਕਾਰ ਸਕੂਰ ਦੇਖ ਲਈਏ ਮਾੜਾ ਮੋਟਾ ਮੁੰਡਿਆ।
ਮਿਲਿਆ ਫਿਰ ਸ਼ਿਕਾਰ ਕੋਈ?
ਬਾਬਾ ਚਾਰ ਏਰ।
ਉਹ ਸ਼ਿਕਾਰ ਕਾਹਨੂੰ ਮਿਲਿਆ ਯਾਰ ਉੱਥੇ। ਹੁਣ ਤੁਹਾਨੂੰ ਡੂੰਘੀਆਂ ਗੱਲਾਂ ਮੈਂ ਦੱਸ ਹੀ ਨਹੀਂ ਸਕਦਾ। ਹੁਣ ਜੇ ਤੁਹਾਨੂੰ ਦੱਸਤਾ ਤੁਸੀਂ ਖਰਾਬ ਹੋ ਜਾਓਗੇ, ਮੇਰਾ ਨਾਂ ਲੈ ਜਾਓਗੇ, ਤੁਸੀਂ ਜਾ ਕੇ ਆਪਦੀ ਤਾਈ ਕੋਲ ਗੱਲਾਂ ਕਰੋਗੇ ਕਿ ਤਾਏ ਨੇ ਉੱਥੇ ਕੀ ਸ਼ਿਕਾਰ ਮਾਰਦਾ ਫਿਰਦਾ।
ਅੱਛਾ। ਨਹੀਂ ਨਹੀਂ ਨਹੀਂ। ਅੱਛਾ, ਨਹੀਂ ਨਹੀਂ, ਐ ਕਾਹਨੂੰ ਅਸੀਂ ਦੱਸਦੇ ਆ ਤਾਈ ਨੂੰ।
ਨਹੀਂ ਨਹੀਂ ਨਹੀਂ, ਤੁਸੀਂ ਦੱਸੋਗੇ ਜ਼ਰੂਰ।
ਨਹੀਂ ਨਹੀਂ।
ਤੁਹਾਨੂੰ ਮੇਰੇ ਤੇ ਮੈਨੂੰ ਭਰੋਸਾ ਨਹੀਂ ਰਿਹਾ ਹੁਣ ਤੁਹਾਡੇ ਤੇ। ਤੁਸੀਂ ਇੱਕ ਦੋ ਵਾਰੀ ਮੇਰੀ ਚੁਗਲੀਆਂ ਕਰਕੇ ਮੇਰਾ ਕੁੜਤਾ ਪੜਵਾਇਆ ਹੈ।
ਆਹ, ਨਹੀਂ, ਅਸੀਂ ਨਹੀਂ, ਕੋਈ ਹੋਰ ਹੋਊ।
ਨਹੀਂ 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 ਨਹੀਂ, ਇੱਕ ਵਾਰੀ ਮੇਰਾ ਤੇ- ਤੇਰੇ ਤੇ ਮੁੰਡੇ ਮੈਨੂੰ ਬਾਹਲਾ ਹੀ ਸ਼ੱਕ ਸੀ ਪਹਿਲਾਂ ਵੀ।
ਮੇਰੇ ਤੇ ਸ਼ੱਕ ਸੀ?
ਹਾਂ।
ਐਵੇਂ ਚੱਲ, ਮੈਂ ਤਾਂ ਦੱਸਿਆ ਦੁੱਸਿਆ ਨੀ ਕਿਤੇ।
ਨਹੀਂ ਨਹੀਂ ਨਹੀਂ, ਜਦੋਂ ਤੂੰ ਤਾਈ ਕੋਲ ਮੇਰੀ ਚੁਗਲੀ ਕੀਤੀ ਹੈ, ਉਸ ਮੇਰਾ ਚਾਦਰਾ ਤੂੰ ਹੀ ਪੜਵਾਇਆ ਤਾਂ ਹੈਗਾ ਹੀ ਸੀ।
ਹੂੰ।
ਮੈਨੂੰ ਤੇਰੇ ਤੇ ਪਹਿਲਾਂ ਹੀ ਸ਼ੱਕ ਹੈ।
ਦੱਸਿਆ ਜੀ, ਦੱਸਿਆ ਕਿਹਨੇ ਤੈਨੂੰ ਇਹ?
ਮੈਨੂੰ ਦੱਸਿਆ ਕੀ ਨਹੀਂ ਆ, ਪਿੰਡ 'ਚ ਮੈਨੂੰ ਸੌ ਖਬਰਾਂ ਮਿਲਦੀ ਹੈ।
ਅੱਛਾ।
ਮੇਰਾ ਕੰਮ ਕੀ ਹੈ ਸਾਰੇ ਦਿਨ ਪਿੰਡ 'ਚ ਗੇੜੇ ਦੇਣੇ, ਇੱਧਰ ਜਾਣਾ ਉੱਧਰ ਜਾਣਾ।
ਠੀਕ ਆ।
ਹਾਂ।
ਹੁਣ ਕਿੱਧਰ ਨੂੰ ਜਾਣਾ ਫਿਰ ਤੂੰ?
ਉਹ ਜਾਨਾ ਕਿੱਥੇ ਮੁੰਡਾ, ਘਰੇ ਜਾ ਕੇ ਚਾਹ ਚੂਹ ਪੀਨੇ ਆ, ਹੁਣ ਗੇੜਾ ਗੂੜਾ ਮਾਰ ਕੇ ਆਏ ਆ।
ਅੱਛਾ।
ਆਇਆ ਚਾਚਾ ਕਿੱਧਰ ਗਿਆ ਆਪਣਾ?
ਉਹ ਚਾਚੇ ਨੇ ਮੁੰਡਾ ਕਿੱਥੇ ਜਾਣਾ, ਉਹ ਤਾਂ ਮੇਰਾ ਸਾਲਾ ਤੈਨੂੰ ਪਤਾ ਕਾਂਡ ਕੂੰਡ ਬਾਹਲਾ ਹੀ ਕਰਦਾ ਹੈ।
ਅੱਛਾ।
ਉਹ ਤੇ ਤੈਨੂੰ ਪਤਾ ਪਰਚੇ ਪਰਚੇ ਹੈਗੇ ਆ, ਉਹ ਤਾਂ ਭੱਜਿਆ ਫਿਰਦਾ ਯਾਰ।
ਫਰਾਰ ਹੋਇਆ ਵੈ ਹੈਂ?
ਹਾਂ, ਫਰਾਰ ਹੋਇਆ ਹੋਇਆ।
ਮੈਂ ਲੱਗਣਾ ਭਾਂਡੇ ਮਾਂਜੀ ਜਾਂਦਾ ਘਰੇ ਯਾਰ।
ਓਏ ਬਸ ਯਾਰ, ਹੁਣ ਤੈਨੂੰ ਮੈਂ ਤੂੰ ਡੂੰਘੇ ਜ਼ਖਮ ਨਾ ਛੇੜਿਆ ਕਰ। ਤੂੰ ਤਾਂ ਤੂੰ ਤਾਂ ਦੋਵੇਂ ਮੇਰਾ ਕੁੜਤਾ ਖਿੱਚਣ ਲੱਗ ਜਾਂਦੇ ਸ਼ੁਰੂ ਜਦੋਂ ਮੈਂ ਮਿਲਦਾ ਹੀ ਮਿਲਦਾ। ਹੁਣ ਤੁਹਾਨੂੰ ਡੂੰਘੀਆਂ ਗੱਲ ਦੀ ਬਾਤ ਕਿਉਂ ਦੱਸਾਂ ਉਹਦੇ ਕਿ ਭਾਈ ਭਾਂਡੇ ਮਾਂਜਦਾ, ਕੱਪੜੇ ਧੋਂਦਾ ਹੈ। ਹੈਂ
ਆਇਆ ਮੈਂ ਸੁਣਿਆ ਤੂੰ ਬੜੇ ਕਾਂਡ ਕਰਦਾ ਯਾਰ, ਸਾਡੀ ਵੀ ਕਰਾ ਦੇ ਯਾਰ ਕਹੇ।
ਉਹ ਮੁੰਡਿਆ ਕਰਾ ਦੂੰ, ਤੂੰ ਮੈਨੂੰ ਦੇਖਣ ਨੂੰ ਸਿਆਣਾ ਲੱਗਦਾ ਆ, ਮੈਨੂੰ ਚੁਗਲਖੋਰ ਜਿਹਾ ਲੱਗਦਾ ਪਹਿਲਾਂ ਤਾਂ, ਇਹਦੇ ਨਾਲ ਤੂੰ ਨਾ ਰਿਹਾ ਕਰ ਮੁੰਡਿਆ।
ਇਹ ਤਾਂ ਫਿਰ ਪਾਣੀ ਤਾਂ ਹੈ ਬਾਬਾ, ਰਹਿਣਾ ਪੈਂਦਾ, ਕੀ ਕਰੀਏ ਤਾਂ।
ਇਹ ਉਹ ਤੈਨੂੰ ਮੈਂ ਦੱਸਦਾ, ਇਹਨੇ ਨਾ ਕਾਕਾ ਮੇਰੇ ਦੋ ਤਿੰਨ ਵਾਰੀ ਚੁਗਲੀਆਂ ਕੀਤੀਆਂ, ਮੈਨੂੰ ਇਹ ਤੇ ਵਿਸ਼ਵਾਸ ਹੀ ਨਹੀਂ ਰਿਹਾ ਹੁਣ। ਹੁਣ ਉਹ ਤੇਰੇ ਤੇ ਮੁੰਡਾ, ਤੂੰ ਮੈਨੂੰ ਪੜ੍ਹਿਆ ਲਿਖਿਆ ਮੁੰਡਾ ਲੱਗਦਾ ਹੈ, ਚੰਗੇ ਮੈਨੂੰ ਸਕੂਲ ਕਾਲਜ ਚ ਪੜ੍ਹਿਆ ਲੱਗਦਾ ਤੂੰ।
ਮੇਰੇ ਤੇ ਤਾਂ ਹੈਗਾ ਵਿਸ਼ਵਾਸ।
ਤੇਰੀ ਤਾਂ ਮੈਂ ਕਿਤੇ ਕਾਟੀ ਕੂਟੀ ਪਵਾਈ ਦੇਣੀ ਐਤਕੀ, ਤੂੰ ਨਾ ਟੈਨਸ਼ਨ ਲੈ ਆਪਦੀ।
ਚੱਲ ਤਾਂ ਹੈਗਾ ਤਾਂ।
ਬਸ ਪਰ ਐਂ ਆ, ਤੈਨੂੰ ਸਹੁੰ ਲੱਗੇ ਜੇ ਇਹ ਬੰਦੇ ਕੋਲ ਤੂੰ ਇੰਨੀ ਕੁ ਗੱਲ ਵੀ ਕਰੇ ਮੇਰੀ।
ਨਾ ਨਾ, ਇਹਨੇ ਤਾਂ ਆਪਣੀ ਲਿਆਈ ਟੁੱਟ ਜੂ ਬਸ ਉਸ ਦਿਨ ਹੀ। ਜਿਹਦੇ ਤੂੰ ਮੇਰਾ ਕੰਮ ਕਰਤਾ ਬਸ ਉਦੋਂ ਹੀ ਗਿਆ ਇਹ।
ਹਾਂ ਹਾਂ ਬਸ। ਮੁੰਡਿਆ ਤਾਂ ਕੰਮ ਤਾਂ ਤੇਰਾ ਮੈਂ ਕਰਾ ਦੂੰ, ਪਰ ਤੂੰ ਨਾ ਥੋੜਾ ਮੇਰੇ ਨਾਲ ਖੇਤ ਕੰਮ ਧੰਦਾ ਕਰਾਇਆ ਕਰ।
ਹਾਂ। ਖੇਤ ਕੰਮ ਬਾਬਾ?
ਹਾਂ, ਕੋਈ ਮਾੜਾ ਮੋਟਾ ਮੁੰਡਾ ਹੁੰਦਾ ਕੋਈ ਖੇਤ ਕੰਮ ਧੰਦਾ ਉਹ ਕਰਵਾਤਾ, ਕੋਈ ਗੱਲ ਨਹੀਂ, ਤੇਰੀ ਕਾਟੀ ਕੁਟੀ ਮੈਂ ਆਪੇ ਹੀ ਪਵਾ ਦੂੰ।
ਕੋਈ ਨੀ ਬਾਬਾ, ਤੈਨੂੰ ਤਾਂ ਯਾਰ ਬੜੇ ਦਾਅ ਪੈ ਜਾਂਦੇ, ਸਾਨੂੰ ਵੀ ਸਿਖਾ ਦੇ ਇੱਕ ਅੱਧਾ।
ਉਹ ਕੋਈ ਗੱਲ ਨਹੀਂ ਮੁੰਡਾ, ਮੈਂ ਤੈਨੂੰ ਸਿਖਾ ਦੂੰ ਕਦੇ ਵਿਹਲੇ ਟਾਈਮ। ਚਲੋ ਮੈਂ ਲੇਟ ਹੋਈ ਜਾਣਾ, ਮੈਂ ਰੋਟੀ ਰੂਟੀ ਖਾਣੀ, ਮੇਰੇ ਜਾਣ ਤੋਂ ਪਹਿਲਾਂ ਕਿਤੇ ਕੁੱਤਿਆਂ ਨੂੰ ਪਾ ਦੇਣਾ। ਇਹ ਚੰਗਾ ਮੁੰਡਿਆ,
ਚੰਗਾ
ਚੰਗਾ ਬਾਬਾ।
ਚੰਗਾ।
ਚੰਗਾ, ਠੀਕ ਹੈ ਜੀ।
ਇਹਨੂੰ ਤਾਂ ਐਂ ਪੰਪ ਦੇ ਕੇ ਰੱਖਿਆ ਕਰ, ਇਹਦਾ ਰਾਜ ਆ।
ਆਈ ਇਹਨੂੰ ਆਈ ਫਸਾ ਦੇਣਾ ਆਪਾਂ, ਕੋਈ ਚੱਕਰ ਹੀ ਨਹੀਂ।
ਹਾਂ ਹਾਂ, ਇਹਦੀ ਜੂਨ ਤਾਂ ਕੁੱਤਿਆਂ ਨਾਲੋਂ ਵੀ ਭੈੜੀ ਆ।
ਉਹਦਾ ਹੈ ਵੀ।
ਹਾਂ।
ਠੀਕ।
ਲੈ ਵੀ ਬੋਕਰ ਮਾਰਤੀ ਹੈ, ਦੋ ਚਾਰ ਚਿੱਟੇ ਕੱਢ ਲਏ। ਆ ਗਿਆ ਮੇਰਾ ਸਾਲਿਆ ਬੇਬੋ ਦਾ ਜੀ, ਮੈਂ ਲਾਂਬਾ ਦੇ ਕੇ ਆਈ ਸੀ ਤੇ ਤੂੰ ਕਹੋ ਸੇੜਤੀ।
ਉਹ ਕੀ ਕਰਨ ਲਈ ਸੀ? ਓਏ ਮੈਂ ਤਾਂ ਉਹਨੂੰ ਸਾਕ ਬਾਰੇ ਕਿਹਾ ਸੀ, ਮੈਂ ਕਿਹਾ ਸਾਕ ਸੂਕ ਕਰਾ ਦੇ ਤਾਈ, ਜੇ ਨਹੀਂ ਸਾਕ ਕਰਾਉਣਾ ਤੂੰ ਦੇਖ ਲੈ ਹੱਥ ਪੱਲਾ ਮਾਰ ਲਾ।
ਹਾਂ,
ਕਹੇ ਜਿਹਾ ਸੂਟ ਪਾਇਆ ਸੀ ਉਹਦੇ?
ਮੈਂ ਪਾਇਆ ਸੀ ਜਾਮ
ਓਏ ਹੋਏ ਹੋਏ, ਮਰਵਾਉਂਗੀ ਓਏ ਇੱਕ ਨਾ ਇੱਕ ਦਿਨ ਮੈਨੂੰ। ਓਏ ਓਏ ਓਏ, ਮੈਂ ਤਾਂ ਖੁਸ਼ੀ ਹੋਈ ਜਾਂਦੀ ਇੱਥੋਂ ਇੱਥੇ ਹੱਥ ਕਰਕੇ ਦੇਖ।
ਮੇਰਾ।
ਆਹਾ, ਕਿੰਨੀ ਖੁਸ਼ੀ ਹੋਈ ਤੇ ਜਾਮ ਨਹੀਂ ਕਿੱਧਰ। ਹਾਏ ਹਾਏ, ਮੈਂ ਨਹੀਂ ਰਹਿੰਦਾ ਹੁਣ।
ਉਹ ਤਾਂ ਤੂੰ ਆਏ ਸੀ ਫੜ ਲਈ ਮੇਰਾ ਸਾਲਿਆ, ਸੱਤ ਚ ਕਿੰਨੇ ਬੰਦੇ ਬੈਠੇ ਹੁੰਦੇ ਆ, ਕਿਉਂ ਬੇਇੱਜ਼ਤੀ ਕਰਾਉਣਾ ਮੇਰੀ ਤੂੰ?
ਓਏ ਮੈਂ ਫੜੀ ਨਹੀਂ ਸੀ, ਉਹਦੀ ਭੈਣ ਨਹੀਂ ਮਰ ਗਈ ਸੀ, ਮੈਂ ਤਾਂ ਉਹਦਾ ਪਤਾ ਸਤਾ ਲੈਣ ਲੱਗਿਆ ਸੀ ਬਾਂਹ ਫੜ ਕੇ।
ਹੂੰ।
ਮੈਂ ਕਿਹਾ ਹੁਣ ਤੇਰੀ ਭੈਣ ਠੀਕ ਹੈ? ਉਹ ਤਾਂ ਹੁਣ ਸਵਰਗਾਂ ਨੂੰ ਵਗ ਗਈ। ਮੈਂ ਕਿਹਾ ਹੁਣ ਤੂੰ ਠੀਕ ਰਹਿਣੀ ਐ, ਕੋਈ ਦਵਾਈ ਬੂਟੀ ਦਵਾ ਰਹੀ ਐ? ਮੈਂ ਕਿਹਾ ਤੂੰ ਨਾ ਛੱਡ ਜੀ ਜਿੰਨਾ ਚਿਰ ਉਹ ਮੈਨੂੰ ਸਾਕ ਨਹੀਂ ਕਰਾਉਂਦੀ।
ਅੱਛਾ, ਨਾ ਫਿਰ ਪਹਿਲਾਂ ਤਾਂ ਉਹਨੂੰ ਖੇ ਖਾਂਦਾ ਰਿਹਾ ਤੂੰ ਉਹਦੇ ਨਾਲ ਤੂੰ, ਹੁਣ ਤੂੰ ਲਾਂਭਾ ਦੇ ਕੇ ਤੈਨੂੰ ਆ ਕੇ ਉਹ।
ਓਏ ਖੇਰ ਓਏ ਹੈਗੇ ਆ ਇੱਕ ਦੋ ਮੁੰਡੇ ਜਿਹੜੇ ਆਪਣੇ ਮੋੜ ਤੇ ਨਹੀਂ ਖੜੇ ਹੁੰਦੇ, ਜਿਹਨੇ ਇੱਕ ਦੋ ਵਾਰੀ ਚੁਗਲੀਆਂ ਕੀਤੀਆਂ, ਮੇਰਾ ਚਾਦਰ ਚੂਦਰਾ ਪੜਵਾਇਆ।
ਹਾਂ ਹਾਂ,
ਓਏ ਉਹ ਬੰਦੇ ਨੇ ਤੜਾਤੀ ਸੀ ਮੇਰੀ।
ਅੱਛਾ, ਤੂੰ ਫਿਰ ਨਾ ਖੜਿਆ ਕਰਿਆ ਇਹ ਬੰਦਿਆਂ ਕੋਲ।
ਹਾਂ, ਉਹ ਮੈਂ ਇਹੋ ਜਿਹੇ ਬੰਦਿਆਂ ਕੋਲ, ਮੈਂ ਇਹੋ ਜਿਹੇ ਬੰਦਿਆਂ ਦੀ ਧਾਰ ਨਹੀਂ ਮਾਰਦਾ ਸੜੇ ਹੋਇਆਂ ਦੀ, ਮੈਂ ਤਾਂ ਮੂੰਹ ਲਾ ਕੇ ਨਹੀਂ ਰਾਜੀ ਉਹਨਾਂ ਨੂੰ।
ਉਹ ਮੈਂ ਤੈਨੂੰ ਐਂ ਕਿਹਾ ਸੀ ਵੀ ਸਾਡੇ ਵਾਲੇ ਵੱਡੜ ਦਾ ਰਿਸ਼ਤਾ ਕਰਾ ਦੇ, ਤੂੰ ਬੇਇੱਜ਼ਤੀ ਕਰਾਉਣ ਵੀ।
ਓਏ ਓਏ ਮੇਰਾ ਭਰਾ, ਤੂੰ ਮੇਰੇ ਇੰਨੀ ਸੋਚ ਤੇ ਮੇਰੇ ਬਾਰੇ ਯਾਰ।
ਹੋਰ
ਆਏ ਹਾਏ ਹਾਏ, ਸੁਣ ਲੱਗੇ ਜੇ ਮੇਰਾ ਵਿਆਹ ਹੋ ਗਿਆ ਨਾ ਤੈਨੂੰ ਘਰੋਂ ਕੱਢੂਗਾ ਮੈਂ।
ਆਹੋ ਮੇਰਾ ਸਾਲਾ ਆਹੀ ਕੁਛ
ਉਹ ਨਹੀਂ ਨਹੀਂ, ਉਹ ਪਿਆਰ ਕਰਦਾ, ਪਿਆਰ ਕਰਦਾ ਤੈਨੂੰ ਦਿਲੋਂ ਦਿਲੋਂ, ਇਹ ਦਿਲੋਂ ਪਿਆਰ ਆ ਰਿਹਾ ਤੇਰਾ ਮੇਰਾ।
ਜਦੋਂ ਮੈਂ ਕਿਹਾ ਸੀ ਤੂੰ ਕਿਉਂ ਛੇੜਦਾ, ਪਿੰਡ ਤੇ ਬਾਹਲੇ ਬਦਨਾਮ ਹੋਏ ਪਿਆ, ਆਪਣੇ ਕੋਈ ਭੈਣ ਆਟਾ ਮੰਗਣ ਵਾਲੀ ਨਹੀਂ ਆਉਂਦੀ।
ਓਏ ਮੈਂ ਕਿ ਓਏ ਆਟਾ ਆਪਣੇ ਸਵਾਹ ਮੰਗੂ, ਆਪਣੇ ਤੋਂ ਨਜ਼ਰ ਕਰਕੇ ਹੈ ਨਹੀਂ ਇਹਦਾ ਲੋਕਾਂ ਤੇ ਪ੍ਰਭਾਵ ਪਾਈ ਜਾਂਦੇ ਆ ਕਿ ਆਪਾਂ ਖਾਣੇ ਤੂੰ ਗਾਹਾਂ ਨਾਲ ਗੱਲ ਕਰੀ।
ਆਹ ਖੇਤ ਖੂਤ
ਦੀਪੂ ਵਾਲੀ ਕਣਕ ਤਾਂ ਆਪਾਂ ਲੈ ਕੇ ਆਉਣੀ ਆ ਸਾਰੀ, ਪੰਦਰਾਂ ਕਿੱਲੋ ਇੱਕ ਜਾਣੇ ਨੂੰ ਮਿਲਦੀ, ਤੀਹ ਕਿੱਲੋ ਤਾਂ ਕਣਕ ਮਿਲਦੀ ਆ ਆਪਾਂ ਨੂੰ। ਆਪਣੇ ਕੌਣ ਆਊਗਾ ਆਟਾ ਮੰਗਣ ਸੜਿਆਂ ਦੇ?
ਚੌੜਿਆ ਖੇਤ ਖੂਤ ਬਾਜਾ ਕਰ, ਰੋਜ਼ ਵੇਖ ਲੈ ਕਿੰਨੇ ਬੜੇ ਕਣਕ ਬੀਜੀ ਹੈਗੀ।
ਓਏ ਕੋਈ ਗੱਲ ਨਹੀਂ, ਮੈਂ ਖੇਤੀ ਆਇਆ ਰੋਜ਼ਾਂ ਕੋਲੋਂ ਗੇੜਾ ਗੂੜਾ ਮਾਰ ਕੇ, ਐਵੇਂ ਨਾ ਤੂੰ ਫਿਕਰ ਕਰਿਆ ਕਰ, ਬਸ ਤੂੰ ਘਰ ਦਾ ਕੰਮ ਦੇਖ ਲਿਆ ਕਰ।
ਤੂੰ ਸੱਤ ਵਜੇ ਦਾ ਨਿਕਲਿਆ ਹੋਇਆ ਘਰੋਂ, ਗਿਆ ਕਿੱਧਰ ਸੀ?
ਹੂੰ ਓਏ ਪਹਿਲਾਂ ਮੈਂ ਤੈਨੂੰ ਦੱਸਦਾ, ਪਹਿਲਾਂ ਤਾਂ ਮੈਂ ਗਿਆ ਗੁਰਦੁਆਰੇ ਮੱਥਾ ਟੇਕਣ।
ਹਾਂ,
ਗੁਰਦੁਆਰੇ ਮੱਥਾ ਟੇਕ ਕੇ ਮੈਂ ਸਿੱਧਾ ਵਗ ਗਿਆ ਖੇਤ। ਖੇਤੋਂ ਜਾ ਕੇ ਤੈਨੂੰ ਪਤਾ ਫਿਰ ਮਾੜਾ ਮੋਟਾ ਉੱਥੇ ਰੋਜ਼ ਜਾਨਵਰ ਫਿਰਦੇ ਸੀ, ਮੈਂ ਉਹਨਾਂ ਨੂੰ ਡੱਕਣ ਡੁੱਕਰਨ ਲੱਗ ਗਿਆ।
ਅੱਖਾਂ ਤੱਤਿਆਂ ਕਰਨ ਜਾਣਾ ਮੇਰਾ ਸਾਰਾ ਮੋੜ ਤੇ ਉੱਥੇ ਤੈਨੂੰ ਵੜ ਦੇਣਗੇ ਉਹ, ਕਿੰਨੀ ਵਾਰੀ ਲਾਂਭਾ ਦਿੱਤਾ ਉਹਨਾਂ ਨੇ।
ਓਏ ਓਏ ਹੋਏ, ਓਏ ਉੱਥੇ ਕੋਈ ਨਹੀਂ ਹੈਗਾ ਯਾਰ, ਤੂੰ ਨਾ ਮੇਰੇ ਤੇ ਝੂਠਾ ਇਲਜ਼ਾਮ ਨਾ ਲਾਇਆ ਕਰ। ਉੱਥੇ ਕੌਣ ਆ ਮੋੜ ਦੇ ਉੱਤੇ ਯਾਰ?
ਹਾਂ,
ਸਵੇਰੇ ਸਵੇਰੇ ਇੰਨੀ ਧੁੰਦ ਪੈਂਦੀ ਆ, ਕੌਣ ਖੜਦਾ ਮੋੜ ਤੇ? ਨਾ ਮੈਨੂੰ ਐ ਦੱਸ, ਮੇਰੀ ਤਾਂ ਕਹਾਣੀ ਸਾਰੀ ਠੀਕ ਆ, ਆ ਜਿਹੜੇ ਤੂੰ ਖੱਤ ਜੇ ਕੱਢਦਾ ਰਹਿਣਾ ਹੈ, ਹੈ।
ਖੜਦਾ ਕਿਉਂ
ਤੇ ਇਹਦਾ ਰਾਜ ਦੱਸ ਮੈਨੂੰ, ਤੂੰ ਕਾਹਤੋਂ ਖੱਤ ਕੱਢਦਾ ਹੈ? ਤੂੰ ਤਾਂ ਰਹਿਣਾ ਸਾਰਾ ਦਿਨ ਘਰੇ ਹੀ। ਮੈਨੂੰ ਤੇਰੇ ਤੇ ਗੱਲਾਂ ਦਾ ਸ਼ੱਕ ਹੁੰਦਾ ਕਿ ਮੈਥੋਂ ਬਗਏ ਬਾਅਦ ਕੁਛ ਕਰਦਾ ਤਾਂ ਨਹੀਂ।
ਹੱਥ ਕੱਢਣੇ ਆ, ਮੇਰੀ ਜਵਾਨੀ ਢਲਦੀ ਜਾਂਦੀ ਆ। ਚੌਰਿਆ ਤੂੰ ਕਰਵਾ ਦੇ ਰਿਸ਼ਤਾ, ਨਹੀਂ ਮੈਂ ਕਾਲਾ ਮੂੰਹ ਕਰਾ ਦੂੰ ਤੇਰਾ ਕੱਢ ਕੇ।
ਤੂੰ ਐਂ ਕਰ, ਕਾਲਾ ਮੂੰਹ ਕਰਾ।
ਜਾਂ ਤੂੰ ਐਂ ਕਰ, ਤੇ ਤੂੰ ਹੁਣ ਕਿੱਧਰ ਗਿਆ ਸੀ?
ਓਏ ਮੈਂ ਕਿਤੇ ਨਹੀਂ, ਮੈਂ ਤਾਂ ਖੇਤੋਂ ਆਇਆ ਸੀਗਾ, ਸੱਤ ਚ ਖੜ ਕੇ ਮਾੜੇ ਜਿਹਾ ਮੁੰਡਿਆਂ ਨਾਲ ਦੋ ਚਾਰ ਗੱਲਾਂ ਮਾਰ ਕੇ ਮੈਂ ਘਰੇ ਆ ਗਿਆ।
ਰੇ ਸੱਟਿਆ?
ਉਹ ਰੇਤ ਆ ਬਾਕੀ ਸਾਰੇ ਬਾਂਹ ਚ ਸਿੱਟਿਆ ਆ, ਤਿੰਨ ਕੁ ਕਿੱਲੇ ਰਹਿ ਗਏ ਬਸ, ਤੂੰ ਜਾ ਕੇ ਹੁਣ ਸਿੱਟੇ ਹੀ।
ਚੱਲ ਮੈਂ ਉਰਲੇ ਤਿੰਨ ਕਿੱਲਿਆਂ 'ਚ ਸੱਟਿਆ ਹੋਣਾ ਹੈ, ਤੇ ਦਾਲ ਪਾਣੀ ਦੇ ਇੰਤਜ਼ਾਮ ਕਰ ਲਾਂ, ਭਾਂਡੇ ਭੁੰਡੇ ਮਾਰ ਤੇ ਬੋਕਰ ਮਾਰਤੀ ਹੈ, ਰੋਟੀਆਂ ਪਕਾ ਲਈਆਂ, ਮੈਂ ਦੋ ਖਾ ਲਈਆਂ।
ਤੇ ਰੋਟੀ ਪਕਾ ਲਈ ਮੇਰੇ ਆਉਂਦੇ ਨੂੰ? ਬਸ ਕੋਈ ਗੱਲ ਨਹੀਂ ਫਿਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਖਾਣਾ ਜਾ ਕੇ ਰੋਟੀ, ਠੀਕ ਆ?
ਆਹੋ
ਤੂੰ ਚੱਲ ਮਾੜਾ ਜਿਹਾ ਖੇਤ ਦੇਖ ਆਈ, ਚੰਗਾ?
ਚੰਗਾ।
ਚੱਲ ਠੀਕ ਹੈ।
ਉਹ ਮੇਰਾ ਸਾਈਕਲ ਕਿੱਥੇ ਖੜਾ?
ਉਹ ਤੇਰਾ ਸਾਈਕਲ ਮੈਂ ਕਿਹੜਾ ਕਬਾੜੀਏ ਨੂੰ ਵੇਚ, ਤੇਰਾ ਸਾਈਕਲ ਖੜਾ ਬਾਹਰ ਚ।
ਚੱਲ ਚੰਗਾ ਫਿਰ ਮੈਂ ਜਾਣਾ ਖੇਤ ਤੇ ਤੂੰ।
ਚੱਲ ਮੈਂ ਰੋਟੀ ਰੋਟੀ ਮੈਂ ਖਾਣਾ, ਤੂੰ ਖੇਤ ਰੇਹ ਰੂ ਸਿੱਟੇ ਹੀ ਮਾੜਾ ਜਿਹਾ ਦੇਖ ਆਈ, ਚੰਗਾ?
ਹਾਂ ਚੰਗਾ ਠੀਕ ਆ, ਮੈਂ ਜਾਣਾ ਖੇਤ।
ਨਾਲੇ ਮੋਟਰ ਚੱਲੀ ਜਾਂਦੀ ਆ।
ਲੈ ਵੀ ਮਲਾ ਰੇਹ ਪਾਤੀ ਤਿੰਨ ਕਿੱਲਿਆਂ ਚ, ਮੇਰਾ ਸਾਲਾ ਹਜੇ ਤੱਕ ਨਹੀਂ ਆਇਆ। ਚੌਰਾ ਐਂ ਦਾ ਤੀਆਂ ਛਿੜੀ ਜਾਂਦਾ ਹੋਵੇ। ਓ ਹੋ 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 ਆਉਂਦਾ, ਦੇਖ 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 ਚੌਰਾ ਦੇਖ, ਆਏ ਹੈ ਨੀ ਮੇਰੇ ਸਾਲੇ ਨੂੰ ਵੀ ਆ ਜਾ ਆ ਜਾ ਆ ਜਾ, ਫੇਰ ਉਹਦਾ ਭੈਣਾ ਭੁੱਖੇ ਮਰੀ ਜਾਂਦੇ ਆ।
ਹੇਠਲੇ ਬੱਲਾ ਚਲਾ ਕੇ ਦਿਲ ਜਰਦਾ ਡੁੱਬ ਕਰਦਾ, ਹੇਠਲੇ ਲਾ ਕੇ ਦਿਲ ਜਰਦਾ।
ਲੈ ਵੀ ਚੱਲ ਵੀ ਮਣਾ, ਆਹ ਬਾਹਰ ਰਹੀ ਆ। ਆ ਗਿਆ ਆ ਗਿਆ ਆ ਗਿਆ, ਘੰਟਾ ਹੋ ਗਿਆ ਤੈਨੂੰ ਡਿੱਕੀ ਆਏ ਨੂੰ, ਤਿੰਨ ਕਿੱਲੇ ਰੇਹ ਪਾ ਦੀ ਮੈਂ।
ਉਹ ਦੇਖੀ ਬਿੱਲੇ, ਓਏ ਕੀ ਹੋ ਗਿਆ, ਤੂੰ ਗਲ ਪਈ ਜਾਂਦਾ?
ਉਹ ਆ ਜਾ ਟਾਈਮ ਸਿਰਾ,
ਓਏ ਟਾਈਮ ਨਾਲ ਕਿੱਥੇ ਆ ਜਾ ਯਾਰ, ਘਰੇ ਸੌ ਕੰਮ ਧੰਦਾ ਕਰਨਾ ਹੁੰਦਾ, ਤੈਨੂੰ ਪਤਾ ਘਰੇ ਆਪਣੇ ਕੌਣ ਹੈ।
ਚੱਲ ਚਾਹ ਪਿਆ ਪੀ ਆ ਜਾ।
ਚੱਲ ਆਇਆ, ਉਹ ਗਲ ਪੈਂਦਾ ਰਹਿੰਦਾ ਸਾਰਾ ਦਿਨ।
ਆਹੋ ਤੈਨੂੰ ਪਤਾ ਨਹੀਂ ਵੀ ਟਰੱਕ ਦਾ ਗਿਆ ਵਾ, ਠੰਡ ਆ ਯਾਰ।
ਓਏ ਮੈਂ ਕਿਹੜਾ ਵਿਹਲਾ ਸੀਗਾ ਯਾਰ।
ਆਹੋ ਵਿਹਲੇ ਨੂੰ ਤਾਂ ਤੀਵੀਆਂ ਖੇਡਣ ਲੱਗਿਆ ਚੌਕ 'ਚ ਖੜ ਕੇ ਉੱਥੇ।
ਓਏ ਮੈਂ ਤੀਵੀਆਂ ਦੱਸ ਕਿੱਥੇ ਆ ਯਾਰ, ਸਾਰਾ ਦਿਨ ਤੀਵੀਆਂ ਤੇਰੇ ਨਾਲ ਨਾਲ ਤੁਰੀਆਂ ਫਿਰਦੀਆਂ ਯਾਰ।
ਹਾਂ
ਭੈਣ ਚੋ ਮੇਰੇ ਚਾਦਰੇ ਨਾਲ ਬੰਦੀਆਂ ਤੀਵੀਆਂ।
ਚੱਲ ਚੰਗਾ, ਆਉਣਾ ਮੈਂ ਆਉਣਾ ਮੈਂ ਰੱਖਾਂ ਵਾ ਝੋਲਾ ਰੱਖਾਂ ਵਾ,
ਬਹਿ ਜਾ, ਆਇਆ ਚਾਹ ਪੀ ਲਾ। ਆਹੋ, ਨਾਲ ਗਲਾਸ ਚੱਕ ਲਈ ਇਧਰੋਂ,
ਲਿਆਉਣਾ।
ਪਿਆ ਦੇ ਇਹਨੂੰ ਗਾਹਾਂ ਇਹਨੂੰ ਕੌਫੀ।
ਕੱਲ ਆਉਂਦਾ ਓਏ
ਮੈਂ ਜੁਦੇ ਇੱਥੇ
ਜਾ ਪਾ ਚਾਹ ਯਾਰ।
ਓਏ ਪਾਲ ਨਾ ਬੂਰੀਆਂ ਚੰਗੇ ਨੇ ਤੈਨੂੰ, ਦਸ ਕੱਟੇ ਚੰਗੇ ਤੈਨੂੰ ਪਾ ਦਿੰਨਾ ਚਾਹੀਐ। ਐ ਨਾ ਚਾਹ ਪਿੱਛੇ ਲੜੀ ਨਾ ਮੇਰੇ ਸਾਲੇ ਲੰਗਰਾਂ 'ਚ ਜਾ ਜਾ।
ਓਏ ਚਾਹ ਚਾਹ ਪਾਉਣੀ ਪੈਂਦੀ ਆ।
ਆਹੋ ਲੈ ਇੰਨੀ ਕੁ ਚਾਹ ਪੀ ਲੈ ਕਰ ਤੂੰ, ਵਾਧੂ ਆ।
ਬਹੁਤ ਆ ਬਹੁਤ ਆ ਬਹੁਤ।
ਆਹ ਮੈਂ ਵੀ ਥੱਕ ਗਿਆ, ਮੈਨੂੰ ਵੀ ਹੁਣ ਪਾਉਣ ਦੇ ਘੁੱਟ ਕ।
ਹਾਂ ਰੋਟੀ ਦੀ ਖਾਇਆ ਸੀ
ਉਹ ਰੋਟੀ ਕਿੱਥੇ ਖਾਧੀ ਆ ਯਾਰ, ਤੈਨੂੰ ਪਤਾ ਹੈਗਾ ਯਾਰ, ਰੋਟੀਆਂ ਕਿੱਥੇ ਆਪਣੇ ਘਰੇ ਕੌਣ ਆ ਪਕਾਉਣ ਵਾਲਾ।
ਹੋਰ? ਓਏ ਯਾਰ ਕੌਣ ਦਾ ਓਏ?
ਓਏ ਆ ਓਏ ਆ ਕੌਣ ਤੇਰੇ ਦਾ ਲੰਬਾ ਜਿਹਾ ਯਾਰ, ਨਾ ਤਾਂ ਆਪਣੇ ਖੇਤ ਦਾ ਗਵਾਂਢੀ ਆ ਯਾਰ ਆ ਬੰਦਾ।
ਦੇਖਣ ਨੂੰ ਲੱਗਦਾ ਯਾਰ। ਅੱਛਾ ਇਹਦਾ ਮਾਸੀ ਦਾ ਮੁੰਡਾ ਲੱਗਦਾ।
ਓਏ ਇਹਨੇ ਕਿੱਧਰ ਬੰਗਾਰ ਦੇ ਘਰ ਨੇ ਕਿੱਧਰ ਆ ਗਿਆ ਅੱਜ ਆਪਣੇ?
ਕੀ ਹਾਲ ਚਾਲ ਹੋ?
ਓਏ ਕੀ ਹਾਲ ਚਾਲ ਠੀਕ ਹੋ?
ਓਏ ਹੋਰ ਓਏ ਹੋਰ ਵਧੀਆ, ਹੋਰ ਫਿਰ
ਹੋਰ ਘਰ ਪਰਿਵਾਰ ਕਿਵੇਂ ਹੈ?
ਚਾਹ ਪੀ ਜਾਂਦੇ ਹੋ ਹੈਂ?
ਹਾਂ ਹਾਂ ਹਾਂ, ਬਹਿ ਜਾਓ ਬਹਿ ਜਾਓ ਬਹਿ ਜਾਓ, ਆ ਜਾਓ ਆ ਜਾਓ, ਆ ਜਾ ਆ ਜਾ ਆ ਜਾ।
ਬੈਠ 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 ਬੈਠ। ਪੀਏਗਾ?
ਚਾਹ ਦਾ ਕੀ ਪੀਣਾ, ਦਵਾਈ ਬਣਾਈ ਆ ਤਾਂ ਉਹ ਦੱਸ ਜਾਂਦੇ।
ਓਏ ਆ ਜਾ ਆ ਜਾ, ਉਰੇ ਬੈਠ ਬੈਠ ਉਰੇ।
ਉਹ ਪਿਆਵਾਂਗੇ ਤੈਨੂੰ ਵੀ, ਪਿਆਵਾਂਗੇ ਪਿਆਵਾਂਗੇ।
ਹਾਂ ਮੁੰਡਾ ਬੈਠ। ਆਹਾ, ਵਧੀਆ ਵਧੀਆ ਵਧੀਆ।
ਹੋਰ ਸੁਣਾਓ ਕੀ ਹਾਲ ਚਾਲ?
ਹੋਰ ਘਰ ਪਰਿਵਾਰ ਦੱਸ ਕਿਵੇਂ ਹੈ?
ਵਧੀਆ ਵਧੀਆ।
ਬੜੇ ਟਾਈਮ ਬਾਅਦ ਗੇੜਾ ਮਾਰਿਆ, ਤੇਰਾ ਰੌਲਾ ਜਿਹਾ ਪੈ ਗਿਆ ਸੀ, ਗੱਲ ਕੀ ਹੋ ਗਈ?
ਬਸ ਉਹਦਾ ਤੈਨੂੰ ਪਤਾ ਚੱਲਦਾ ਹੀ ਰਹਿੰਦਾ ਪਿੰਡਾਂ 'ਚ।
ਅੱਛਾ, ਹੋਰ ਮਾਸੀ ਠੀਕ ਆ?
ਵਧੀਆ ਵਧੀਆ ਜਮਾ ਚੜ੍ਹਦੀ ਕਲਾ।
ਮਾਸੜ ਠੀਕ ਆ? ਠੀਕ ਆ। ਤੂੰ ਕਿਵੇਂ ਆ ਗਿਆ?
ਮੈਂ ਕਿਹਾ ਚੱਲ ਅੱਜ ਆਈਏ, ਦਵਾਈ ਬੂਟੀ ਲੈ ਆਈਏ, ਕੋਈ ਚੰਗੀ ਬਣਾਈ ਹੈ ਜੇ ਤਾਂ ਕੱਢ ਲਓ।
ਉਹ ਤੇਰੇ ਸਾਕ ਦਾ ਕੀ ਬਣਿਆ ਓਏ?
ਆਹ ਤਾਂ ਯਾਰ ਵਿੱਚ ਹੀ ਰਹਿ ਗਿਆ।
ਕੀ ਰੌਲਾ ਪੈ ਗਿਆ ਸੀ? ਮੈਂ ਗੱਲ ਜੀ ਮੈਂ ਵੀ ਉੜਦੀ ਉੜਦੀ ਸੁਣੀ ਹੈ, ਤੂੰ ਸੁਣੀ?
ਹਾਂ ਹਾਂ ਹਾਂ।
ਮੈਨੂੰ ਪਤਾ ਹੀ ਆ।
ਕੀ ਰੌਲਾ ਪੈ ਗਿਆ ਸੀ?
ਵੀ ਮੇਰਾ ਸਾਲਾ ਨਾ ਪੱਕਾ ਕਾਂਡ ਕਰਕੇ ਆਇਆ ਉਹ ਸਾਡੇ ਵਾਲੇ, ਇਹ ਤਾਂ ਆਉਂਦਾ ਨਹੀਂ ਕਿ।
ਓਏ ਇਹਨੇ ਕਣਕ ਪਿੱਛੇ ਕੰਮ ਖਰਾਬ ਕਰ ਲਿਆ ਸੀ, ਤੈਨੂੰ ਨਹੀਂ ਪਤਾ।
ਹੋਰ ਸੁਣਾ,
ਵਧੀਆ।
ਅੱਜ ਤੂੰ ਕਿਵੇਂ ਆਇਆ? ਕਾਰਨ ਹੋਊ ਕੋਈ ਮਾੜਾ ਪਤਾ ਨਹੀਂ, ਤੂੰ ਕਿਹੜਾ ਨਹੀਂ ਮਾਰਦਾ।
ਉਹ ਮੈਂ ਕਿਹਾ ਚੱਲ ਯਾਰ ਮਿਲ ਆਈਏ, ਬਹੁਤ ਟਾਈਮ।
ਚਾਹ ਪੀਣੀ ਹੈ ਚਾਹ?
ਚਾਹ ਨਹੀਂ
ਚੱਲ ਵਧੀਆ।
ਜੇ ਨਹੀਂ ਪੀਣੀ ਮੈਂ ਪੀ ਲੈਣਾ, ਕੋਈ ਗੱਲ ਨਹੀਂ।
ਪੀਂਦੇ, ਤੈਨੂੰ ਪਤਾ ਹੀ ਆ। ਆਪਾਂ ਤਾਂ ਇਹਨੂੰ ਪਤਾ ਹੀ ਆ, ਇੱਕ ਹੀ ਚੀਜ਼ ਦੇ ਮਰੀਜ਼ ਆ।
ਉਹ ਸਭ ਬਣਾਈ ਆ, ਕੱਲ ਹੀ ਬਣਾਈ ਆ ਸੀ। ਹੋਰ ਸੁਣਾ, ਖਾੜਾ ਚਾਹ ਪੀ ਲਈਏ, ਥੋੜਾ ਥੋੜਾ ਕੰਮ ਰਹਿ ਗਿਆ, ਕਾਕੇ ਆ ਜੀ ਫਿਰ ਬਣਾਉਣੇ ਆ।
ਕੱਢਣਾ ਫਿਰ। ਕੀ ਕਰੀ ਜਾਂਦੇ ਸੀ?
ਕੋਣੇ ਰੇ ਸੱਟ ਕੇ ਖੜੇ ਯਾਰ, ਬਾਈ ਹੁਣੀ ਲੈ ਕੇ ਆਇਆ ਚਾਹ।
ਉਹ ਤੈਨੂੰ ਪਤਾ ਘਰ 'ਚ ਯਾਰ ਮੈਂ ਹੀ ਆ ਇੱਥੇ ਕੰਮ ਧੰਦਾ ਦੇਖਣਾ, ਦੇਖ ਆਪਣੀ ਕਣਕ। ਇਹਦਾ ਸਾਰਾ ਦਿਨ ਘਰੇ ਚੱਕ ਕੇ ਚਾਦਰ ਜਾਂ ਉੱਥੇ ਹੀ ਪਿਆ ਰਹੂਗਾ, ਨਾ ਇਹ ਡੱਕਾ ਤੋੜਦਾ ਨਾ ਕੁਛ ਕਰਦਾ। ਤੈਨੂੰ ਪਤਾ ਮੇਰੇ ਸਿਰ ਤੇ ਆ ਸਾਰੀ ਖੇਤੀ ਯਾਰ।
ਕਣਕ ਤਾਂ ਕਹਿੰਦੀ ਬੰਦਾ ਮਾਰ ਦੇ, ਪਰ ਮੈਂ ਤੈਨੂੰ ਛੁਡਾ ਦੂੰ।
ਉਹ ਯਾਰ ਮੈਂ ਤਾਂ ਮਾਰ ਦਿਆਂ, ਸਾਲਾ ਇਹ ਨਹੀਂ ਮਾਰਨ ਦਿੰਦਾ ਮੈਨੂੰ ਬੰਦਾ।
ਚੱਲ ਕੋਈ ਫਿਰ
ਉਹ ਘਰ ਖਰਾਬ ਹੋ ਜਾਂਦਾ ਫੋਕੇ ਫੜਦਾ, ਕੋਈ ਫਾਇਦਾ ਨਹੀਂ ਵੱਡੇ ਭਾਈ।
ਸਹੀ ਗੱਲ ਆ।
ਤੂੰ ਆ ਦੇਖ ਲੈ ਯਾਰ, ਆਹ ਸਾਰੀ ਜ਼ਮੀਨ ਆਪਣੀ ਆ, ਇੱਥੋਂ ਤੇਰੀ ਨਿਗਾਹ ਪੈਂਦੀ ਆ ਨਾ, ਦੇਖ ਇਹ ਸਾਰੀ ਜ਼ਮੀਨ ਆਪਣੀ ਹੈ।
ਹੂੰ
ਮੈਂ ਤੈਨੂੰ ਆਖਿਆ ਬੰਦਾ ਬੰਦਾ ਮਾਰ ਦੇ, ਕਿੱਲਾ ਵੇਚ ਕੇ ਰਾਜੀ ਬੰਦਾ ਕਰ ਲਾਂਗੇ। ਮੈਂ ਤੈਨੂੰ ਆਖਿਆ ਰਫਲ ਰੁਫਲ ਵੀ ਲੈ ਲਾ, ਇਹਦਾ ਮੰਨਦਾ ਨਹੀਂ। ਮੇਰੇ ਸਵੇਰੇ ਆਉਣਾ ਪੈਂਦਾ ਯਾਰ, ਤੈਨੂੰ ਪਤਾ ਪਿੰਡ 'ਚ ਲੋਕ ਸੜੇ ਬੰਦਿਆਂ ਤੋਂ ਲੱਗਦੇ ਵਾਲੇ ਇੱਕ।
ਹੂੰ
ਉਹ ਆਇਆ ਬਾਪੂ ਨੇ ਬਈ ਜ਼ਮੀਨ ਬਹੁਤ ਔਖੀ ਬਣਾਈ ਆ।
ਸਹੀ।
ਅੱਜ ਕੱਲ ਦੇ ਫੋਕੇ ਫੜ ਚ ਕਿੱਲਾ ਬਣਦਾ ਨਹੀਂ ਅੱਜ ਦੀ ਮੰਡੀ ਤੋਂ।
ਨਹੀਂ ਬਣ।
ਇਹ ਬਾਪੂ ਹੁਣੀ ਬਣਾ ਕੇ ਜਿਹੜੇ ਬਣਾ ਗਏ।
ਮੇਰੀ ਤਾਂ ਸਾਰੀ ਉਮਰ ਯਾਰ, ਮੇਰੇ ਤਾਂ ਸ਼ੌਂਕ ਵਾਲੇ ਵੱਡੇ ਸੀ ਯਾਰ। ਮਾਸੀ ਦੇ ਪੁੱਤਾਂ ਤੂੰ ਮੈਥੋਂ ਗੱਲ ਕੀ ਸੁਣਦਾ?
ਹੂੰ
ਮੇਰਾ ਤਾਂ ਇਹ ਦਿਲ ਕਰਦਾ ਸੀ ਐਤਕੀ ਕਿੱਲਾ ਦੋ ਕਿੱਲੇ ਵੇਚ ਕੇ ਨਾ ਡਿਫੈਂਡਰ ਕਢਾਵਾਂ ਮੈਂ ਤਾਂ ਵੱਡੀ। ਮੈਂ ਕਿਹਾ ਲੈ ਇਹਨੂੰ ਵੀ ਮੈਂ ਕਿਹਾ ਤੈਨੂੰ ਆਖਿਆ ਚੰਦੀ ਚੰਡੀਗੜ੍ਹ ਤੈਨੂੰ ਬਠਿੰਡੇ ਬਠਿੰਡੇ ਸਾਰੇ ਕਿਤੇ ਘੁਮਾ ਕੇ ਲਿਆਇਆ ਕਰੂ। ਉਹ ਪੁੱਚੋਲਾ ਆਊਟਲੈਟ ਨਹੀਂ, ਮੈਂ ਕਿਹਾ ਉੱਥੋਂ ਤੈਨੂੰ ਖਵਾ ਕੇ ਲਿਆਇਆ ਕਰੂ ਚਿਕਨ ਚੁਕਨ ਨਾਲੇ ਕੋਈ ਬਰਗਰ ਬੁਰਗਰ।
ਹਾਂ ਉਹ ਆਏਂ ਆ ਯਾਰ, ਇਹ ਚੀਜ਼ਾਂ 'ਚ ਹੈ ਨਹੀਂ ਫਾਇਦਾ ਮਸਾਂ ਆਪਣੇ।
ਹੂੰ।
ਓਏ ਮੇਰੀ ਗੱਲ ਸੁਣ, ਅਸੀਂ ਐ ਨਹੀਂ, ਮੈਂ ਹੈਗਾ ਲੰਮੀ ਸੋਚ ਦਾ ਮਾਲਕ, ਇਹ ਹੈਗਾ ਛੋਟੀ ਸੋਚ ਦਾ ਮਾਲਕ, ਠੀਕ ਹੈ? ਮੈਂ ਤੈਨੂੰ ਇਹ ਗੱਲ ਸਮਝਾਈ ਆ, ਮੈਂ ਕਿਹਾ ਤੂੰ ਆਪਾਂ ਐਸ ਆਪਾਂ ਸੜੇ ਮਲੰਗ ਦੋਵੇਂ ਹੈਗੇ ਆ, ਆਪਣੇ ਕੋਈ ਅੱਗੇ ਦੇ ਕੋਈ ਕਿੱਸੇ ਨਹੀਂ, ਤੇ ਆਪਾਂ ਜ਼ਮੀਨ ਕਰਨੀ ਕੀ ਹੈ?
ਹੂੰ ਨਹੀਂ ਯਾਰ, ਜ਼ਮੀਨਾਂ ਆਪਣੀਆਂ ਪਿਓ ਦਾਦਿਆਂ ਦੀਆਂ ਤੁਰੀਆਂ।
ਹੋਰ ਉਹ ਝੋਟੇ ਦੇ ਸਿਰ ਅੱਗੇ ਜ਼ਮੀਨ ਹੋਵੇ ਨਾ, ਅਗਲਾ ਜਾਣਾ ਖੜਾ ਸਲੂਟ ਮਾਰ ਕੇ ਲੰਘਦਾ।
ਹਾਂ, ਸਹੀ ਗੱਲ, ਸਹਿਣੀ ਗੱਲ।
ਇਹਨੂੰ ਕੀ ਪਤਾ ਯਾਰ ਵੀ ਮੇਰੇ ਯਾਰ ਨੂੰ।
ਸਟਾਰਟ।
ਉਹ ਆਇਆ ਨਾ ਝੋਟੇ ਦੇ ਸਿਰ ਅੱਗੇ ਜ਼ਮੀਨ ਆ, ਮੈਂ ਕਿਹਾ ਕੋਈ ਨਾ ਗੱਡੀ ਗੁੱਡੀ ਦਾ ਕੀ ਆ ਲੈ ਲਾਂਗੇ। ਇਹ ਮੰਨਦਾ ਨਹੀਂ, ਛੋਟੀ ਭੈਣ ਲੈ ਲਾਂਗੇ ਕੋਈ ਨਾ।
ਹੈ ਤੇ
ਉਹ ਤੂੰ ਛੱਡ ਪਰੇ ਯਾਰ, ਤੂੰ ਤਾਂ ਗੱਡੀਆਂ ਲੈ ਕੇ ਬਹਿ ਗਿਆ। ਉਹ ਮਾਸੀ ਦੇ ਮੁੰਡਾ, ਤੂੰ ਦੱਸ ਕਿਵੇਂ ਆਇਆ ਓਏ?
ਕੋਈ ਬਾਤ ਕੀਤੀ ਨਾ ਪੱਕਾ ਕੀ ਵਾਲਾ ਸਿਰੇ ਦਾ।
ਬਸ ਯਾਰ, ਹੁਣ ਤੁਹਾਨੂੰ ਮੈਂ ਕੀ ਦੱਸਾਂ, ਮੈਂ ਤੋਂ ਹੋ ਗਈ ਵਾਰਦਾਤ।
ਕੀ ਹੋ ਗਿਆ ਹੈ ਯਾ?
ਬਸ ਰਾਤ ਕੋਈ ਕਾਂਡ ਕਰਨ ਗਏ ਸੀ, ਬਸ ਮੈਂ ਮੇਰੇ ਤੋਂ ਫੜੇ ਗਏ ਸੀ, ਬਸ ਬਚਾ ਰਹਿ ਗਿਆ।
ਅੱਛਾ,
ਪਰ ਉਹ
ਦੋ ਵਾਰੀ ਇਹ ਤੋਂ ਪਹਿਲਾਂ ਤੈਨੂੰ ਥਾਣੇ ਚੋਂ ਮੈਂ ਛਡਾ ਕੇ ਹਟਿਆ।
ਓਏ ਹੋਰ ਯਾਰ, ਉਹਨਾਂ ਦੀ ਬੁੜੀ ਵਾਲੀ ਕੱਬੀ ਆ, ਸ਼ਿਕਾਰੀ ਕੁੱਤੇ ਵਰਗੀ।
ਤੂੰ ਵੀ ਥੋੜੇ ਟਾਈਮ ਬਾਅਦ ਪਤੰਦਰਾ ਕੋਈ ਨਾ ਕੋਈ ਪੰਗਾ ਪਾਈ ਰੱਖਦਾ ਹੈ।
ਉਹਨੇ
ਉਹ ਹੁਣ ਮੇਰੀ ਦੱਬੀ ਬੈਠੀ ਆ ਬੱਠਲ ਥੱਲੇ ਪੈੜ।
ਕਾਰੀ ਕੁੱਤੇ ਅੱਗੇ ਹੋ ਗਈ ਪੈਰ ਦਬਲੀ ਅਣਖੀ ਬੰਦੇ ਲੱਭਦਾ
ਹੋਰ
ਨਹੀਂ ਹੁਣ ਥਾਣੇ ਠੂਣੇ ਰਫਟ ਰਫਟ ਕੀ
ਬਈ।
ਥਾਣੇ ਗੱਲ 'ਚ ਗਈ ਪਈ ਆ, ਤਾਂਹੀਓ ਮੈਂ ਕਿਹਾ ਚੱਲ ਚਾਰ ਦਿਨ ਮਾਸੀ ਦੇ ਮੁੰਡਿਆਂ ਕੋਲ ਹੀ ਜਾ ਆਉਂਦੇ।
ਬਣਿਆ? ਤੂੰ ਮੈਨੂੰ ਐ ਦੱਸ, ਸੜਕੀ ਸੜਕ ਐ ਕਿ ਕਿੱਧਰ ਦੀ ਐ? ਕਿਸੇ ਨੇ ਦੇਖਿਆ ਤਾਂ ਨਹੀਂ?
ਮੈਂ ਤਾਂ ਭਰਾਵਾ ਕੱਚੇ ਰਾਹਾਂ ਵਿੱਚ ਦੀ ਹੋ ਕੇ, ਕਣਕਾਂ ਦੇ ਓਹਲੇ, ਸਰ੍ਹੋਂ ਦੇ ਵਿੱਚ ਦੀ ਆਇਆ ਗਾ। ਮੈਨੂੰ ਤਾਂ ਤੁਸੀਂ ਕੁਦਰਤੀ ਦਿਸ ਗਏ, ਮੇਰੇ ਤਾਂ ਸਾਹਾਂ 'ਚ ਸਾਹ ਪੈ ਗਏ, ਮੈਂ ਕਿਹਾ ਉਹ ਫਿਰਦੇ ਆ।
ਉਹ ਕੋਈ ਗੱਲ ਨਹੀਂ, ਮੇਰੀ ਤਾਂ ਐਸਐਚਓ ਵਾਲੇ ਐਸਆਈ ਨਾਲ ਸਾਰੇ ਨਾਲ ਸਿੱਧੀ ਐ। ਤੂੰ ਕਿਉਂ ਟੈਨਸ਼ਨ ਲੈਂਦਾ ਮੇਰੇ ਹੁੰਦੇ? ਮੈਂ ਤੈਨੂੰ ਆਪੇ ਹੀ ਕਰ ਲੂੰ, ਕੋਈ ਗੱਲ ਨਹੀਂ। ਅੱਗੇ ਵੀ ਤੈਨੂੰ ਕਿੰਨੇ ਵਾਰ ਮੈਂ ਛਡਾਇਆ, ਤੈਨੂੰ ਮੈਂ ਆਪੇ ਹੀ ਛਡਾ ਲੂੰ। ਤੂੰ ਹਾਂ ਦੋ ਚਾਰ ਦਿਨ ਸਾਡੇ ਕੋਲ ਲਾ, ਨਾਲੇ ਕੰਮ ਧੰਦਾ ਬਾਈ ਨਾਲ ਕਰਾ।
ਹਾਂ, ਤਾਂਹੀਓ ਤਾਂ ਫਿਰ ਮੈਂ ਇੱਥੇ ਆਇਆ।
ਓਏ ਤੂੰ ਇਹਨੂੰ ਖੇਤ ਲਿਆਇਆ ਕਰ ਓਏ, ਘਰੇ ਤਾਂ ਆਏ ਆ, ਕੋਈ ਆਂਢ ਗੁਆਂਢ ਦੇਖ ਕੇ ਚੁਗਲੀ ਨਾ ਕਰਦੇ।
ਕੋਈ ਨਾ ਵੱਡੇ ਭਾਈ, ਕੋਈ ਨਾ।
ਓਏ ਕੰਜਰਾ, ਮੈਂ ਨਾਲੇ ਕਹਿਣਾ ਦੋ ਚਾਰ ਦਿਨ ਤੋਂ ਕੰਮ ਦਾ ਲਾਹਾ ਲੈ ਲਾ, ਨਾਲੇ ਆਪਾਂ ਨੂੰ ਬੇਲ ਮਿਲ ਜੂ ਯਾਰ।
Oh, no, no, no,
ਉਹ ਫਰੀ ਦੀ ਰੋਟੀ ਖਾਊਗਾ ਨਾਲੇ ਇਹ ਰਾਤ ਨੂੰ ਤੈਨੂੰ ਪਤਾ ਨਹੀਂ ਭਾਲਦਾ। ਇਹਨੂੰ ਹਾਂ, ਇਹਨੂੰ ਦਾਰੂ ਦਾ ਲਾਲਚ ਦੇ ਕੇ ਖੇਤ ਕੰਮ ਧੰਦਾ ਹੀ ਲਾਈ ਰੱਖ। ਇਹਨੂੰ ਕਹਿ, ਮੇਰੀ ਗੱਲ ਸੁਣ, ਨਾਲੇ ਆਪਣੇ ਖੇਤ ਆਉਂਦੇ ਆ ਰੋਜ਼, ਇਹਨੂੰ ਕਹਿ ਕੋਠੇ 'ਚ ਹੀ ਪੈ ਜਾ ਕਰ।
ਕਿਵੇਂ ਕੁਸਰ ਮੁਸਰ ਜੀ ਕਰੀ ਜਾਂਦੇ?
ਓਏ ਕੁਛ ਮੁਸਰ ਨਹੀਂ ਹੈ, ਉਹ ਤਾਂ ਅਸੀਂ ਫੜ ਸੜ ਦੀ ਗੱਲ ਕਰਦੇ ਸੀ।
ਕੋ ਕੋ ਮੇਰਾ ਗੱਲ ਕਰ ਯਾਰ, ਕਹਿੰਦਾ ਬੱਸ ਦਾ ਮੁੰਡਾ ਆਇਆ ਕਿ ਕਰੀਏ।
ਅਸੀਂ ਕਿਹਾ ਮਾਸੀ ਦਾ ਮੁੰਡਾ ਆਇਆ, ਕੁਛ ਲੈ ਕੇ ਆਇਓ।
ਲੈ ਕੱਢੋ ਫਿਰ ਜਾਂ ਤਾਂ।
ਹਾਂ, ਕੀ ਕੁਛ ਕਰਦੇ?
ਉਹ ਹਜੇ ਤਾਂ ਥੋੜਾ ਟਾਈਮ ਹੋਇਆ, ਕੋਈ ਨਾ ਕਰ ਲੈ।
ਉਹ ਨਹੀਂ ਯਾਰ, ਮੇਰਾ ਦਿਲ ਜਾ ਖੜ ਜੂ।
ਅੱਛਾ,
ਉਹ ਖੜਾ ਦਿੰਦੇ, ਤੂੰ ਨਹੀਂ ਲੈ ਕੇ ਆ ਝੋਲੇ 'ਚ ਕੀ ਪਾਈ ਫਿਰਦਾ ਓਏ?
ਉਹ ਤਾਂ ਤੁਹਾਨੂੰ ਪਤਾ ਹੀ ਹੈ ਇਹਦਾ।
ਕੱਪੜੇ ਜਿਹੜੇ ਹੋਣਗੇ ਉਹ ਦੱਸ ਕਿਵੇਂ ਲੈ ਕੇ ਆਉਣਾ।
ਓਏ ਚੱਲ ਮੈਂ ਦੇਖ ਲੈਣਾ, ਦੇਖਾਂ ਕੀ ਆ ਯਾਰ।
ਓਏ ਤਾਂ ਪਹਿਲਾਂ ਸਮਾਨ ਕੱਢੋ।
ਬਸ ਬਸ।
ਲਿਆਉਣੀ ਸੀ ਮੈਂ ਫੂਲ।
ਹੋਰ ਅਸੀਂ ਵੀ ਨੱਚ ਲੈਂਦੇ। ਚੱਲ ਹੁਣ ਅਸੀਂ ਐਂ ਲਾਲਾ ਸੋਚਦਾ ਰਹਿੰਦਾ ਮੈਂ, ਮੈਂ ਕਿਹਾ ਯਾਰ ਜੇ ਉੱਥੇ ਵਿਆਹੀ ਜਾਂਦੀ, ਨਾਲੇ ਤਾਂ ਦੋਨੇ ਭਰਾਵਾਂ ਦੀ ਜੂਨ ਸੁਧਰ ਜਾਂਦੀ।
ਉਹ ਯਾਰ ਮੈਂ ਤਾਂ ਤੈਨੂੰ ਦੱਸਦਾ, ਵਿਆਹ ਤਾਂ ਮੈਂ ਅੱਜ ਕਰਾ ਲਾ। ਮੈਨੂੰ ਸਾਡੇ ਵਾਲੇ ਤੇ ਗੱਲ ਨਾ ਕਹਾ ਕਰੀ, ਸ਼ੱਕ ਰਹਿੰਦੀ ਆ ਮੈਨੂੰ ਇਹ ਤੇ ਥੋੜੀ ਜਿਹੀ ਬੰਦੇ ਤੇ।
ਹੂੰ
ਇਹ ਮੈਨੂੰ ਬੰਦਾ ਨਾ ਡਿਫਾਲਟਰ ਜਿਹਾ ਹੀ ਲੱਗਦਾ ਇਹ।
ਬੰਦੇ ਦੀ ਅੱਖ ਭੈੜੀ ਹੈ ਜੀ।
ਇਹ ਉਹ ਬੜਾ ਤੇਜ਼ ਬੰਦਾ, ਬੜਾ ਤੇਜ਼।
ਹੁਣ ਹੁਣ ਇਹ ਚੰਗੀ ਲਿਆਊਗਾ ਕਿ?
ਪਤਾ ਨਹੀਂ ਕੱਲ ਪਰਸੋਂ ਭੱਠੀ ਪੁੱਠੀ ਚੜਾਈ ਬੈਠਾ ਸੀ ਇਹ।
ਅੱਛਾ।
ਹਾਂ, ਮੈਨੂੰ ਮੈਥੋਂ ਤਾਂ ਲੱਗ- ਰੱਖਦਾ ਇਹ ਲਕੋ।
ਹੂੰ
ਮੈਨੂੰ ਮਿਲ ਜਾਂਦੀ ਹੈ ਪਿੰਡ ਚੋਂ ਸੀ ਐ ਡੀ,
ਠੀਕ।
ਮੈਨੂੰ ਮਿਲ ਜਾਂਦੀ ਹੈ ਪਿੰਡ ਚੋਂ ਸੀ ਐ ਡੀ ਕਿ ਇਹ ਭੱਠੀ ਚੜਾਈ ਬੈਠਾ, ਪਤਾ ਨਹੀਂ ਕਿੱਥੇ ਰੱਖਦਾ। ਮੈਂ ਭਾਲਦਾ ਭੂਲਦਾ ਬਹੁਤ ਹੁੰਦਾ ਦਾਰੂ ਦੂਰੂ ਇਹਦੀ।
ਨਹੀਂ, ਉਹ ਬਣਾਉਂਦਾ ਤਾਂ ਚੰਗੀ ਹੈ ਇਹ। ਤਾਂਹੀਓ ਤਾਂ ਮੈਂ ਇੱਥੇ ਆਇਆ, ਮੈਂ ਕਿਹਾ ਚੱਲ ਨਾਲੇ ਤਾਂ ਦਿਲ ਜਾ ਖੜ ਜੂ, ਨਾਲੇ ਚੱਲ ਪੈਗ ਪੁੱਗ ਲਾ ਲਾਂਗੇ।
ਯਾਰ ਮੈਂ ਉਹ ਯਾਰ ਮੈਨੂੰ ਨਾ ਇੱਥੇ ਸ਼ੱਕ ਜੀ ਰਹਿੰਦੀ ਆ ਯਾਰ, ਮੈਂ ਇਹਦੇ ਹੱਥ ਦੀ ਪੀਂਦਾ ਨਹੀਂ ਛੇਤੀ ਛੇਤੀ ਕੋਈ, ਨਾ ਰੋਟੀ ਨਾ ਮੈਂ ਦਾਰੂ ਪੀਵਾਂ ਇਹ ਬੰਦੇ ਦੇ ਹੱਥ ਦੀ।
ਕਿਉਂ?
ਮੈਨੂੰ ਐ ਸ਼ੱਕ ਰਹਿੰਦੀ ਆ, ਮੈਂ ਹੈਗਾ ਸੜਾ ਮਲੰਗ, ਇਹਦਾ ਇਹ ਨਹੀਂ ਪਤਾ ਕੁਛ ਪਾ ਕੇ ਮੈਨੂੰ ਮਾਰ ਕੇ, ਤੂੰ ਸਮਝਿਆ ਕਰਗਾ।
ਹੂੰ
ਹਾਂ ਆਪ ਹੀ, ਹਾਂ ਜ਼ਮੀਨ ਸਮਝੇ, ਬਹੁਤ ਹਰਾਮੀ ਆ, ਮੈਂ ਯਕੀਨ ਨਹੀਂ ਕਰਦਾ ਨਾ।
ਜ਼ਮੀਨ ਸਾਂਭ ਲੈ।
ਗੁਰਦੁਆਰੇ ਰੋਟੀ ਖਾ ਲੂੰ, ਤੇਰੇ ਮੂਹਰੇ ਕੀ ਲੋਕਾ।
ਉਹ ਤਾਂ ਤੁਹਾਨੂੰ ਆਦਤ ਹੀ ਆ।
ਹਾਂ ਹਾਂ, ਮੈਂ ਲੰਗਰ ਚੋਂ ਰੋਟੀ ਖਾਇਆ ਹੂੰ, ਤੈਨੂੰ ਪਤਾ ਪਿੰਡ ਦਾ ਮੈਂ ਲੰਗਰ ਛੱਡਦਾ ਨਹੀਂ। ਤੈਨੂੰ ਵੀ ਪਤਾ ਤੁਹਾਡੇ ਪਿੰਡ ਵੀ ਨਹੀਂ ਛੱਡਿਆ ਮੈਂ, ਤੂੰ ਵੀ ਮੇਰੇ ਨਾਲ ਹੀ ਰਲ ਗਿਆ ਸੀ ਉਦੋਂ।
ਇੱਕ ਵਾਰੀ ਚੱਪਲਾਂ ਹੀ ਲਿਆਂਦੀਆਂ ਸੀ ਤੂੰ, ਯਾਦ ਆ ਤੇਰੇ?
ਹਾਂ ਹਾਂ, ਉਹ ਗਾਹਾਂ ਨਾਲ ਗੱਲ ਕਰੀਆ, ਜੋੜੇ ਵੀ ਇੱਥੇ ਹੀ ਚੱਕੇ ਆ।
ਚੱਲ ਇਹ ਤਾਂ ਆਪਣੇ ਖੂਨ 'ਚ ਹੀ ਆ।
ਓਹੋ, ਇਹ ਤਾਂ ਚੱਲ ਖਾਨਦਾਨੀ ਚੀਜ਼ ਆ, ਆਪਾਂ ਛੱਡ ਨਹੀਂ ਸਕਦੇ ਨਾ।
ਠੀਕ ਆ। ਓਏ ਆ ਜਾ ਹੁਣ, ਉਹਨੂੰ ਕਹਿ ਯਾਰ।
ਕਰੀ ਕੀ ਗੱਲ ਬੰਦਾ। ਓਏ ਬੰਤੇ, ਓਏ ਆ ਜਾ।
ਘਰੋਂ ਲੈਣ ਗਿਆ ਕਿ ਠੇਕੇ ਤੋਂ ਲੈਣ ਗਿਆ?
ਪਤਾ ਨਹੀਂ ਸੋਲਾ ਕਿੱਥੇ ਗਿਆ, ਮੈਨੂੰ ਤਾਂ ਇਹ ਲੱਗਦਾ ਤਲਵੰਡੀ ਸਾਬੋ ਹੀ ਚੱਲ ਵਾਲਾ।
ਸਹੀ ਗੱਲ।
ਮੇਰਾ ਮੇਰਾ ਸਾਲਾ ਮੌੜ ਵਾਲੇ ਚੌਂਕ 'ਚ ਖੜਾ ਸੀ, ਗਾਹਾਂ ਲੈ ਕੇ ਆਂਦੀ।
ਲਿਆਂਦੀ ਲਿਆਂਦੀ ਦੇਖ ਉਹਦੇ ਕੋਲ ਦੇਖ।
ਹਾਂ ਹਾਂ ਹਾਂ,
ਹਾਂ ਜਾ
ਮੈਂ ਟੰਕਣੇ ਵੜ
ਨਹੀਂ ਓਏ ਰੀਲ ਇੱਕ ਹੁੰਦੀ ਹੈ।
ਆਈ ਹੁੰਦੀ ਆ ਘਰ ਦੀ ਕੱਢੀ। ਫਿਰ
ਸੰਗ ਪਾੜਦੀ ਆ ਮੇਰੇ ਸਾਲੇ।
ਇੱਕ ਗੱਲ ਆ, ਕਹਿਣ ਨੂੰ ਕੁਛ ਮਰਜ਼ੀ ਕਹਲਾ, ਮਾਸੀ ਦਾ ਮੁੰਡਾ ਮੁੰਡਾ ਇਹ ਸਾਡਾ ਸੌਂਕੀ ਬਹੁਤ ਆ ਬਾਈ।
ਉਹ ਦੇਖੀ ਕਿਹੜਾ ਡੋਲਤੀ ਸੀ।
ਓਹੋ ਹੋ, ਸੌਂਕੀ ਬਹੁਤ ਆ, ਸੇਬ ਇਹ ਪਾਉਂਦਾ ਸਮਾਨ ਇੰਨਾ।
ਅੱਛਾ
ਮੈਂ ਕਹਣਾ ਯਾਰ ਰਹੇ ਰੱਬ ਦਾ ਨਾ, ਉਹਦੇ ਦਾਰੂ ਨਹੀਂ ਹੁੰਦੀ, ਗੁੜ ਨਹੀਂ ਆਉਂਦਾ ਜਿੰਨੇ ਦਾ ਇਹ ਸਮਾਨ ਹੀ ਪਾ ਦਿੰਦਾ ਇਹਦੇ ਵਿੱਚ।
ਚੱਲ ਲੱਗ ਜੂ ਹੁਣੀ ਪਤਾ।
ਉਹ ਬਈ ਆਇਆ ਨਾ, ਇਹ ਚੀਜ਼ ਹੁੰਦੀ ਆ ਵਧੀਆ ਬਣਾਉਣ ਵਾਸਤੇ, ਇਹ ਘੁੱਟ ਘੁੱਟ ਪੀ ਕੇ ਉਹਨਾਂ ਰੋਟੀ ਖਾਧੀ ਜਾਵੇ। ਹੁਣ ਅੱਜ ਕੱਲ੍ਹ ਦੀ ਮੜੀ ਡੱਕ ਕੇ ਉੱਥੇ ਪਈ ਰਹਿੰਦੀ ਆ ਬੀਹੀਆਂ ਤੇ।
ਓਏ ਪਤਾ ਇਹ ਕੀ ਹੁੰਦੀ ਹੈ ਯਾਰ? ਇਹ ਪਤਾ ਕੀ ਹੁੰਦੀ ਆ? ਦਾਰੂ ਗੱਲਾਂ ਨੂੰ, ਘਿਓ ਮੱਲਾਂ ਨੂੰ, ਉਹ ਚੀਜ਼ ਆ ਇਹ।
ਹਾਂ
ਸਾਡੇ ਵਾਲਾ ਐਂ ਲੱਗਦਾ ਇਹਨੇ ਪਾਣੀ ਦੀ ਦੁਕਾਨ ਤੋਂ ਰਾਤ ਚੋਰੀ ਤਾਂ ਨਹੀਂ ਕਰ ਲਿਆ ਕੁਛ?
ਕੀ ਕਹਿੰਦੇ ਹੋ?
ਉਹ ਕੁਛ ਨਹੀਂ, ਮੈਂ ਤਾਂ ਇਹ ਕਹਿੰਦਾ ਸੀ ਪੈਗ ਵੱਡਾ ਤਾਂ ਨਹੀਂ ਪੈ ਗਿਆ ਸਾਡੇ ਲਿਆ।
ਇਹ ਹਰਾਮੀ ਬੋਲਾ।
ਹੂੰ,
ਇਹ ਤਾਂ ਆਪਾਂ ਢੋਲਾਂ ਦੇ ਢੋਲ ਪੀ ਗਏ, ਆਪਾਂ ਨੂੰ ਕੀ ਕਰਦੀ
ਲੈ ਪਾਣੀ ਪਾ।
ਪਾਣੀ ਪਾ
ਆ? ਗੰਢ ਖੋਲ ਯਾਰ।
ਪੁਲਿਸ ਤੋਂ ਡਰਦਾ ਕੰਮੀ ਜਾਂਦਾ ਯਾਰ।
ਦਾਰੂ ਤਾਂ ਯਾਰ ਤੁਹਾਡੀ ਪਾਣੀ ਥੋੜਾ ਜਿਹਾ ਪਾ।
ਬਈ, ਪਾਣੀ ਪਾਵਾਂ?
ਓਏ ਰਹਿਣ ਦੇ, ਉਹ ਤੂੰ ਮੇਰੀ ਗੱਲ ਸੁਣ।
ਉਹ ਨਹੀਂ
ਓਏ ਮਾਸੀ ਦਾ ਮੁੰਡਾ, ਤੂੰ ਸੁੱਕਾ ਪੈਗ ਮਾਰ ਤੇਰਾ। ਆਹਾ,
ਲੈ ਵੀ
ਮੈਂ ਖੜਕਾ ਫਿਰ।
ਲਓ ਵੀ।
ਇਹ ਲੈ
ਆਹ ਕੀ ਦੱਸੀਏ, ਸਾਡੀ ਵੀ ਪਿੰਡ ਚ ਆਈ ਖੜਕਦੀ ਸੀ।
ਕਾਜਾ ਚੀਜ਼ ਦੀ ਜਾਂਦੀ ਆ ਕਾਂ ਬਈ ਮਾੜਾ ਇਹਨੂੰ ਕਹਿੰਦਾ ਸਮਾਨ।
ਹਾ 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 ਹਾ, ਹਾਏ ਹਾਏ ਓਏ, ਜਿਉਂਦਿਆਂ ਚ ਕਰਤੇ ਓਏ ਸੇਬਾਂ ਵਾਲੀ ਪਿਆ ਪਿਆ।
ਆਪਦੀ ਚੀਜ਼ ਦੀ ਆਪ ਹੀ ਵਡਿਆਈ ਕਰੀ ਜਾਂਦੇ ਹੋ, ਮੈਂ ਹਜੇ ਕੁਛ ਦੱਸਿਆ ਨਹੀਂ।
ਉਹ ਬੜਿਆਈ ਨੂੰ ਕੀ ਹੈ?
ਹਾ ਹਾ ਹਾ, ਉਹ ਤੂੰ ਮਹਿੰਗੀ ਦਾਰੂ ਕਦੇ ਪੀਤੀ ਨਹੀਂ ਹੋਣੀ।
ਹੂੰ ਜੇ ਮੈਂ ਤੁਹਾਨੂੰ ਆਖੂੰ ਵੀ ਹਾਂ ਬਾਹਲੀ ਭੈੜੀ ਆ, ਫੇਰ ਹੁੰਦੀ ਆ ਭੈੜੀ।
ਓਏ ਮੇਰੀ ਗੱਲ ਸੁਣ, ਪਹਿਲਾਂ ਤੂੰ ਪੈਗ ਲਾ। ਇਹ ਪੀਣ ਇਹ ਪੀਣ ਵਾਲੇ ਆ ਵੋਟਾਂ ਵਾਲੀ, ਇਹਨਾਂ ਨੂੰ ਕੀ ਪਤਾ ਘਰ ਦੀ ਦਾਰੂ ਹੁੰਦੀ ਕੀ ਹੈ ਯਾਰ।
ਲਾ ਲਿਆ ਲਾ ਲਿਆ ਮੈਂ।
ਆਪਣਾ ਦੋ ਲੈ ਕੇ ਪੀਣਾ ਹੁੰਦਾ ਤਾਂ।
ਮੇਰੀ ਗੱਲ ਸੁਣ ਲਾ, ਬੋਤਲ ਘੱਟ ਲੈ ਕੇ ਆਉਣੀ ਸੀ, ਇਹ ਹੈਗਾ ਲਾਲਚੀ ਬੰਦਾ,
ਹੂੰ
ਸਮਝਿਆ ਕਰ।
ਹੂੰ
ਕੀ ਕਹੀ ਜਾਂਦੇ ਹੋ?
ਉਹ ਨਹੀਂ ਮਾਰ ਹੈਗਾ ਵੱਡਾ ਭਾਈ, ਗੁੱਸੇ ਨਾ ਹੋ ਜਾਏ, ਇੱਕ ਅੱਧੀ ਬੋਤਲ ਵੱਧ ਲਵਾਂਗੇ।
ਹੂੰ,
ਓਏ ਆਪਾਂ ਤਾਂ ਦੋ ਚਾਰ ਪੈਗ ਲਾਉਣੇ ਹੁੰਦੇ ਆ ਤਕੜੇ ਜਿਹੇ, ਪਤਾ ਹੀ ਆ ਤੁਹਾਨੂੰ।
ਹੂੰ ਪੀ ਪੀ ਤੈਨੂੰ ਹੋਰ ਪਾਵਾਂਗੇ।
ਆਪਾਂ ਪੀ ਕੇ ਡਰਾਮਾ ਦੇ ਡਰਾਮਾ,
ਤੇ ਪੈਸਾ ਟਕਾ ਲਿਆਂਦਾ ਨਾਲ ਤੂੰ ਘਰੋਂ?
ਪੈਸਾ ਟੱਕਾ ਤੁਹਾਡੇ ਹੁੰਦੇ ਕਾਹਦਾ ਫਿਕਰ ਆ
ਨਹੀਂ ਨਹੀਂ, ਮਾੜੇ ਮੋਟੇ ਪੈਸੇ ਤਾਂ ਤੇਰੇ ਕੋਲ ਹੋਣਗੇ ਯਾਰ, ਪਿੰਡੋਂ ਭੱਜਿਆ ਤੂੰ।
ਦੋ ਚਾਰ ਰੁਪਏ ਤਾਂ ਪੰਜਾਹ ਹਜ਼ਾਰ ਇਹ ਥੋੜਾ ਹੁੰਦਾ।
ਬਾਈ? ਲੈ ਉਹੀ ਗੱਲ, ਮੁਸੀਬਤ ਵੇਲੇ ਪੈਸੇ ਚੱਕਾਂ ਕਿ ਭੱਜਾਂ।
ਯਾਰ ਦਾਰੂ ਬੰਦੇ ਨੂੰ ਯਾਦ ਰਹੇਗੀ ਯਾਰ। ਇਹ ਆਪਣੇ ਚੇਪੀ ਲਾਉਣ ਨੂੰ ਫਿਰਦਾ, ਮਾੜਾ ਜਿਹਾ ਧਿਆਨ। ਮੈਂ ਆਖਿਆ ਸੀ ਮਹਾ ਮਾੜੇ ਜਿਹੇ ਤੋਂ ਪੈਸੇ ਟਕੇ ਪੁੱਛ ਲੈਂਦੇ ਆ, ਇਹਦੇ ਪੈਸੇ ਨਾਲ ਇਹਨੂੰ ਪਿਆਈ ਜਾਂਦੇ।
ਹਾਂ
ਹੂੰ ਹੂੰ
ਜਾ ਕੇ ਰੁਪਏ ਇਕੱਠੇ ਕੀਤਾ ਬਾਪੂ ਕੋਲੇ ਦੇਖਣਾ ਸੀ ਮੇਰਾ ਸਾਲਾ।
ਮੈਂ ਕਹੀ ਕਰਾਂ ਬਾਕੀ ਕਿਹਨਾਂ ਲੱਗਾ।
ਮੈਂ ਇਹਦਾ ਪਿੰਡ 'ਚ ਕਰੈਕਟਰ ਮੈਨੂੰ ਪਤਾ, ਕਹਿੰਦੇ ਘਰੇ ਵਾੜਨ ਵਾਲਾ ਬੰਦਾ ਇਹ ਹੈ ਹੀ ਨਹੀਂਗਾ ਯਾਰ।
ਕੀ ਕਹੀ ਜਾਂਦੇ ਹੋ?
ਕੋਹਣ ਕੋਹਣ
ਓਏ ਅਸੀਂ ਤਾਂ ਐਂ ਕਰਦੇ ਸੀ, ਮੈਂ ਕਿਹਾ ਹੁਣ ਦਾਲ ਰੋਟੀ ਦਾ ਕਿਵੇਂ ਕਰਨਾ, ਹੱਥ ਜਿਹਾ ਹੋਇਆ ਪਿਆ। ਮੈਂ ਤਾਂ ਇਹਨੂੰ ਐਂ ਕਹੀ ਜਾਂਦਾ ਸੀ, ਮੈਂ ਕਿਹਾ ਹੋਟਲ ਤੋਂ
ਦਾਲ ਰੋਟੀ ਮੀਟ
ਉਹ ਮਾਸੀ ਮੁੰਡਾ
ਫੜਦੇ ਆਉਂਦੇ ਆ।
ਮੂਟ ਬਣਾ ਲਓ।
ਮੀਟ ਮੂਟ ਬਣਾਉਣੇ ਆ, ਉਹ ਕੋਈ ਨਾ ਬਣਾਉਣੇ ਆਪਣਾ ਮੁੰਡਾ ਭੇਜ ਦਾਂਗੇ ਉੱਥੇ।
ਵਾਰੀ ਵਾਰੀ ਆਉਣਾ ਮੈਂ ਰੋਜ਼ ਹੀ ਕਰੀ ਜਾਂਦੇ ਹੋ, ਮੈਂ ਹਜੇ ਕੁਛ ਦੱਸਿਆ ਨਹੀਂ।
ਉਹ ਬੜਿਆਈ ਨੂੰ ਕੀ ਹੈ?
ਉਹ ਤੂੰ ਮਹਿੰਗੀ ਦਾਰੂ ਕਦੇ ਪੀਤੀ ਨਹੀਂ ਹੋਣੀ।
ਹੂੰ ਜੇ ਮੈਂ ਤੁਹਾਨੂੰ ਆਖੂੰ ਵੀ ਹਾਂ ਬਾਹਲੀ ਭੈੜੀ ਆ, ਫੇਰ ਹੁੰਦੀ ਆ ਭੈੜੀ।
ਹੂੰ
ਓਏ ਮੇਰੀ ਗੱਲ ਸੁਣ, ਪਹਿਲਾਂ ਤੂੰ ਪੈਗ ਲਾ, ਇਹ ਪੀਣ ਇਹ ਪੀਣ ਵਾਲੇ ਆ ਵੋਟਾਂ ਵਾਲੀ, ਇਹਨਾਂ ਨੂੰ ਕੀ ਪਤਾ ਘਰੋਂ
ਲਾ ਲਿਆ ਲਾ ਲਿਆ ਮੈਂ।
ਦੋ ਲੈ ਕੇ ਪੀਣਾ ਮੇਰਾ ਸਾਲਾ।
ਮੇਰੀ ਗੱਲ ਸੁਣ ਲਾ, ਬੋਤਲ ਘੱਟ ਲੈ ਕੇ ਆਉਣੀ ਸੀ, ਇਹ ਹੈਗਾ ਲਾਲਚੀ ਬੰਦਾ,
ਹੂੰ
ਸਮਝਿਆ ਕਰ।
ਹੂੰ
ਕੀ ਕਹੀ ਜਾਂਦੇ ਹੋ?
ਕੋਹ ਨਹੀਂ ਮਾਰ ਹੈਗਾ, ਵੱਡਾ ਭਾਈ ਗੁੱਸੇ ਨਾ ਹੋ ਜੇ, ਇੱਕ ਅੱਧੀ ਬੋਤਲ ਵੱਧ ਦੇਵਾਂਗੇ।
ਹੂੰ
ਓਏ ਆਪਾਂ ਤਾਂ ਦੋ ਚਾਰ ਪੈਗ ਲਾਉਣੇ ਹੁੰਦੇ ਆ ਤਕੜੇ ਜਿਹੇ, ਪਤਾ ਹੀ ਆ ਤੁਹਾਨੂੰ।
ਹੂੰ ਉਹ ਪੀ ਪੀ ਤੈਨੂੰ ਹੋਰ ਪਾਵਾਂਗੇ।
ਆਪਾਂ ਪੀ ਕੇ ਡਰਮਾਂ ਦੇ ਡਰਾਮਾ,
ਤੇ ਪੈਸਾ ਟਕਾ ਲਿਆਂਦਾ ਨਾਲ ਤੂੰ ਘਰੋਂ?
ਪੈਸਾ ਟੱਕਾ ਤੁਹਾਡੇ ਹੁੰਦੇ ਕਾਹਦਾ ਫਿਕਰ ਆ
ਨਹੀਂ ਨਹੀਂ, ਮਾੜੇ ਮੋਟੇ ਪੈਸੇ ਤਾਂ ਤੇਰੇ ਕੋਲ ਹੋਣਗੇ ਯਾਰ, ਪਿੰਡੋਂ ਭੱਜਿਆ ਤੂੰ।
ਦੋ ਚਾਰ ਰੁਪਏ ਤਾਂ ਪੀਓ ਯਾਰ, ਇਹ ਥੋੜ੍ਹਾ ਹੁੰਦਾ।
ਬਾਈ। ਲੈ ਉਹੀ ਗੱਲ, ਮੁਸੀਬਤ ਵੇਲੇ ਪੈਸੇ ਚੱਕਾਂ ਕਿ ਭੱਜਾਂ।
ਯਾਰ ਦਾਰੂ ਬੰਦੇ ਨੂੰ ਯਾਦ ਰਹੇਗੀ ਯਾਰ।
ਨਵਾਂ
ਇਹ ਆਪਣੇ ਚੇਪੀ ਲਾਉਣ ਨੂੰ ਫਿਰਦਾ, ਮਾੜਾ ਜਿਹਾ ਧਿਆਨ।
ਉਹ ਤਾਂ ਹੁਣ
ਮੈਂ ਆਖਿਆ ਹਾਂ ਮਾੜੇ ਇਹ ਤੋਂ ਪੈਸੇ ਟਕੇ ਪੁੱਛ ਲੈਂਦੇ ਆ, ਇਹਦੇ ਪੈਸੇ ਨਾਲ ਇਹਨੂੰ ਹੀ ਪਿਆਈ ਜਾਂਦੇ।
ਹਾਂ, ਇਹ ਤਾਂ ਬਾਪੂ ਚਾਰ ਰੁਪਏ ਰਹਿ ਗਏ, ਚਾਰ
ਹੂੰ ਹੂੰ
ਮੈਂ ਮੈਂ ਕਹੀ ਕਰਾਂ ਬਾਕੀ ਕਿਹਨਾਂ ਲੱਗਾ।
ਰੁਪਏ ਇਕੱਠੇ ਕੀਤਾ ਬਾਪੂ ਕੋਲੇ ਦੇਖਣਾ ਸੀ ਮੇਰਾ ਸਾਲਾ।
ਮੈਂ ਇਹਦਾ ਪਿੰਡ 'ਚ ਕਰੈਕਟਰ ਮੈਨੂੰ ਪਤਾ, ਕਹਿੰਦੇ ਘਰੇ ਵਾੜਨ ਵਾਲਾ ਬੰਦਾ ਇਹ ਹੈ ਹੀ ਨਹੀਂਗਾ ਯਾਰ।
ਕੀ ਕਹੀ ਜਾਂਦੇ ਹੋ?
ਓਏ ਅਸੀਂ ਤਾਂ ਐਂ ਕਰਦੇ ਸੀ, ਮੈਂ ਕਿਹਾ ਹੁਣ ਦਾਲ ਰੋਟੀ ਦਾ ਕਿਵੇਂ ਕਰਨਾ, ਹੱਥ ਜਿਹਾ ਹੋਇਆ ਪਿਆ। ਮੈਂ ਤਾਂ ਇਹਨੂੰ ਐਂ ਕਹੀ ਜਾਂਦਾ ਸੀ, ਮੈਂ ਕਿਹਾ ਹੋਟਲ ਤੋਂ
ਦਾਲ ਰੋਟੀ ਮੀਟ
ਉਹ ਮਾਸੀ ਮੁੰਡਾ
ਫੜਦੇ ਆਉਂਦੇ ਆ।
ਮੂਟ ਬਣਾ ਲਓ।
ਮੀਟ ਮੂਟ ਬਣਾਉਣੇ ਆ, ਉਹ ਕੋਈ ਨਾ ਬਣਾਉਣੇ ਆਪਣਾ ਮੁੰਡਾ ਭੇਜ ਦਾਂਗੇ ਉੱਥੇ।
ਵਾਰੀ ਵਾਰੀ ਆਉਣਾ ਮੈਂ ਰੋਜ਼।
ਹਾਂ,
ਤੁਸੀਂ ਐਂ ਕਰੋ ਯਾਰ, ਮੈਨੂੰ ਪੈਗ ਇੱਕ ਹੋਰ ਲਵਾਓ, ਮੈਂ ਜੰਗਲੀ ਸੂਰ ਹੀ ਮਾਰ ਕੇ ਲਿਆਉਣਾ ਯਾਰ।
ਉਹ ਨਾ ਨਾ ਬੜੇ ਭਾਈ, ਇਹ ਤੇਰਾ ਸੁਭਾਅ ਕਰਨਾ
ਨਹੀਂ ਨਹੀਂ,
ਨਾ ਨਾ ਬੱਕਰਾ ਬੱਕਰਾ ਧਰੋ।
ਤੈਨੂੰ ਪਤਾ ਘਰੇ ਯਾਰ ਆਪਣੇ ਇੰਨੀਆਂ ਰਫਲਾਂ ਪਈਆਂ, ਮੈਂ ਰਫਲ ਚੱਕ ਕੇ ਲਿਆਉਣਾ ਘਰੋਂ ਤੇ ਮੈਂ ਜੰਗਲੀ ਸੂਰ ਮਾਰੂੰਗਾ।
ਹੂੰ
ਜਦੋਂ ਪ ਪ ਕੇ ਪਾ ਬੜੇ ਭਾਈ ਤੂੰ ਪੀ ਪੀ ਪੀ।
ਆਪਾਂ ਦੇ
ਵਾਹ ਵਾਹ,
ਪਾਣੀ ਪਾਵਾਂ?
ਪਾਣੀ ਥੋੜਾ ਜਿਹਾ ਪਾ ਦੇ, ਮੂੰਹ ਤਾਂ ਪਾਣੀ ਮੂੰਹ 'ਚ ਹੀ ਆ ਜਾਂਦਾ।
ਬਸ ਲਾਲਾ ਸੱਟ ਲੈਣੇ, ਉਹ ਤਾਂ ਠੇਕੇ ਬੜੇ ਸੱਟ ਕੇ ਲਾਲਾ ਸੱਟ ਲੈਣੇ।
ਮੂੰਹ ਤਾਂ ਦੇਖ ਮੇਰੇ ਸਾਲ ਦਾ ਕਰੰਟ ਵਾਲੀ ਨਹਿਰ ਵਰਗਾ ਸਾਡੇ ਵਾਲਿਆ। ਮੈਂ ਦਾਰੂ ਇੰਨੀ ਮਾਰਦਾ ਅੰਦਰ ਯਾਰ,
ਹੂੰ
ਹਾਂ,
ਦੇਖਿਆ ਕਰ ਤੂੰ।
ਮੈਂ
ਹਾਂ।
ਹੋਰ ਸੁਣਾ, ਕਿਵੇਂ ਫਿਰ ਸਹੇਲੀ ਤੇਰੀ?
ਸਹੇਲੀ ਦਾ ਬਸ ਪੁੱਛਣਾ, ਮੇਰਾ ਕੇਸ ਨਿਬੜ ਜੇ, ਉਹ ਤੋਂ ਬਾਅਦ ਤਾਂ ਫਿਰ ਕਰ ਦੇਣਾ ਗੱਲ।
ਨਾ ਤੂੰ ਪਿਆਰ ਸੱਚਾ ਕਰਦਾ ਸੀ ਕਿ ਟਾਈਮ ਪਾਸ ਹੀ ਕਰਦਾ ਸੀ?
ਨਾ ਨਾ ਬਾਬਾ, ਸੱਚਾ ਪਿਆਰ ਹੁੰਦਾ ਇਹ। ਆ ਤੂੰ ਕਿਹੜਾ ਸੱਲਾ ਜਾ ਪਾਈ ਬੈਠਾ?
ਉਹ ਇਹ ਤਾਂ ਕਿ ਤੇਰੀ ਸਹੇਲੀ ਨੇ ਭਰਜਾਈ ਨੂੰ ਦਿੱਤਾ ਸੀ ਹੈ, ਉਹਦੇ ਹੁਣ ਕਿਸੇ ਬੰਦੇ ਨਾਲ ਗੱਲਬਾਤ ਤਕੜੇ ਨਾਲ ਉਹ ਆਇਆ ਨਾ, ਇਹ ਮੁੱਦੀ ਦੇ ਭਾਰੀ ਪੈ ਜਾਣਾ ਸੋਨੇ ਦੇ ਥੱਲੇ ਉੱਤੇ ਹਨਾ, ਚਾਂਦੀ ਦੇ ਉੱਤੇ, ਔਖਾ ਹੋ ਜਾਂਦਾ ਬਾਈ।
ਹਾਂ ਹੂੰ
ਆਏ ਆ ਔਖਾ, ਸਹੀ ਗੱਲ ਆ।
ਧੋਖਾ ਦੇਗੀ, ਸਿੱਧਾ ਕਹਿਣਾ। ਕੱਲ ਘੁਮਾ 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 ਕੇ।
ਉਹ ਯਾਰ ਇਹਦੇ ਨਾਲ ਵੀ ਧੋਖਾ ਹੋਇਆ, ਮੇਰੇ ਨਾਲ ਵੀ। ਮੇਰੇ ਵਾਲੀ ਮੈਨੂੰ ਸੱਚੇ ਹੁਣ ਆਏ ਨਾ ਕਹਿ ਦੋ ਇਹਨੂੰ ਦਾਰੂ ਚੜ ਗਈ।
ਹਾਂ,
ਨਹੀਂ ਨਹੀਂ ਪਤਾ ਭਾਈ ਬਾਈ।
ਠੀਕ ਹੈ, ਦਾਰੂ ਵਾਲਾ ਮੇ- ਮੇਰੀ ਗੱਲ ਸੁਣ ਲਓ।
ਬੰਦਾ ਪੀ ਕੇ ਸੱਚ ਬੋਲਦਾ, ਸਿੱਧੀ ਗੱਲ ਦੱਸ।
ਹਾਂ, ਦਾਰੂ ਪੀਣ ਵਾਲਾ ਬੰਦਾ ਕਦੇ ਤੁਹਾਨੂੰ ਪਤਾ ਝੂਠ ਨਹੀਂ ਮਾਰਦਾ, ਸਾਰੇ ਮੂੰਹ ਚੋਂ ਸੱਚ ਨਿਕਲਦਾ।
ਹਾਂ,
ਮੇਰੇ ਵਾਲੀ ਮੈਥੋਂ ਇੱਕ ਟਾਈਮ ਜਾਨ ਵੀ ਮੰਗ ਲੈਂਦੀ ਆ, ਜਾਨ ਮੈਂ ਜਾਨ ਹਾਜ਼ਰ ਕਰ ਦਿੰਦਾ ਉਹਨੂੰ, ਪਰ ਉਹਨੇ ਕਿਸੇ ਹੋਰ ਨਾਲ ਗੱਲ ਕਰਦੀ ਸੀ, ਮੈਥੋਂ ਇਹ ਚੀਜ਼ ਦੇਖੀ ਨਹੀਂ ਗਈ। ਬਸ ਉੱਥੇ ਸਾਡਾ ਪਿਆਰ ਦਾ ਐਂਡ ਹੋ ਗਿਆ ਯਾਰ, ਬਸ ਹੋ ਗਈ ਯਾਰ, ਕੁਛ ਮਰਜ਼ੀ ਸਮਝ ਲਓ ਯਾਰ।
ਦਗੇਬਾਜ਼ ਸੀ, ਦਗੇਬਾਜ਼ ਨਿਕਲੀ।
ਦਗੇ।
ਚੱਲ ਕੋਈ ਨਾ, ਹੁਣ ਰੋਈ ਨਾ, ਬਾਅਦ ਦਿਲ ਨਾ ਹੌਲਾ ਕਰ
ਓਏ ਰੋਂਦਾ ਨਹੀਂ ਯਾਰ, ਮੈਂ ਰੋਂਦਾ ਨਹੀਂ ਯਾਰ, ਉਹ ਰੋਂਦਾ ਨਹੀਂ ਯਾਰ।
ਯਾਰ। ਤੁਸੀਂ ਤਾਂ ਮੇਰੀ ਕਹਾਣੀ ਤਾਂ ਕੀ ਸੁਣਨੀ ਸੀ, ਤੁਸੀਂ ਤਾਂ ਆਪਦੀ ਸੁਣਾਉਣ ਲੱਗ ਗਏ।
ਕੋਈ ਨਾ ਕੋਈ ਉਹਦੇ ਸੁਣ ਮਾਸੀ ਦੇ ਮੁੰਡੇ ਦਾ।
ਓਏ ਰੋਣ।
ਕੋਈ ਨਾ ਕੋਈ ਨਾ, ਤੂੰ ਰੋਣ ਕੋਈ ਨਾ ਵੱਡੇ ਭਾਈ, ਰੋਣ ਇਹਦੀ ਗੱਲ ਸੁਣ ਤੂੰ।
ਤੁਸੀਂ ਤਾਂ ਮੇਰੀ ਪੁਰਾਣੀ ਯਾਦ ਦਵਾਤੀ।
ਕੋਈ ਨਾ ਕੋਈ ਨਾ,
ਓ ਯਾਰ ਮੈਂ ਕੀ ਕਰਾਂ ਯਾਰ, ਮੈਂ ਦੁਖੀ ਹੋਇਆ ਪਿਆ ਅੰਦਰੋਂ ਅੰਦਰੋਂ ਦੁਖੀ। ਰੋਜ਼ ਮੈਂ ਮਰਦਾ ਮਰਦਾ ਮੈਂ ਰੋਜ਼ ਦਿਲੋਂ। ਇੱਕ ਪਾਸੇ ਤੁਹਾਡੇ ਚ ਮੈਂ ਜਿਉਂਦਾ ਲਾਸ਼ ਹਾਂ, ਅੰਦਰੋਂ ਤਾਂ ਮੈਂ ਖਤਮ ਆ, ਮਰਿਆ ਪਿਆ।
ਉਹ ਤਾਂ ਗੱਲ
ਤੇਰੀ ਦੁੱਬੜੀ ਮੇਰੇ ਕੋਲੇ ਬਹੁਤ ਆਈ ਸੀ, ਤੇਰੇ ਬਾਰੇ ਪੁੱਛਦੀ ਰਹਿੰਦੀ ਸੀ, ਅਗਰ ਤੂੰ ਹੱਥ ਹੀ ਨਹੀਂ ਫੜਾਇਆ ਵਿਚਾਰੀ ਨੂੰ।
ਓ ਯਾਰ ਕੀ ਕਰਾਂ ਯਾਰ, ਹੁਣ ਆਏ ਨਾ ਕਹਿੰਦੇ ਟਾਈਟ ਹੋ ਗਿਆ ਜਾਂ ਸੈੱਟ ਹੋ ਗਿਆ।
ਹੁਣ ਰੋਟੀ ਪਾਣੀ ਦਾ ਕਰਦੇ ਹੋ ਕੁਛ?
ਤੂੰ ਐ ਕਰ ਫਿਰ ਸੌ ਜਾ ਕੇ ਪਕਾਉਣੇ ਆ ਛਿਗੜਾ ਘੁੰਡ ਵਾਲੀ ਬੈਠੀ ਆ ਭਰਾਵਾ, ਆਪ ਨੂੰ ਹੱਥ ਕਰ ਲੈ ਪੈਣਗੇ ਦਾਲ ਦੋ ਤਾਜੀ ਤੇ ਕੋਈ ਨਾ ਫੜਦੇ ਆ ਤੂੰ, ਕੋਈ ਨਾ ਦੰਨਾ
ਹਾਂ, ਇੱਥੋਂ ਫੜ ਲਿਆ ਢਾਬੇ ਤੋਂ ਯਾਰ, ਦੇਵਾਂ ਪੈਸੇ, ਪਰ ਤੁਹਾਡੇ ਕੋਲੇ ਬਥੇਰੇ ਆ।
ਸਾਡੇ ਵਾਲਿਆਂ ਨੂੰ ਪੰਪ ਮਾਰ ਕੇ ਕੋਠੇ 'ਚ ਪਾ ਯਾਰ। ਮੈਂ ਪਹਿਲਾਂ ਮੈਂ ਨਿਕਲਦਾ ਪਰਦੇ ਜਿਹੇ ਨਾਲ, ਠੀਕ ਆ?
ਤੂੰ ਦਾਰੂ ਪੀ ਕੇ ਮੂੰਹ ਤੋਂ ਮੁੜ ਕੇ ਉੱਥੇ ਪਾ ਦੇ।
ਓਏ ਪੈ ਜਾਂਦੇ ਅੰਦਰ ਕੋਠੇ 'ਚ ਪਊ ਆਪਣੇ ਭਾਈ ਤੇ ਕੁਛ ਮਰਜ਼ੀ ਕਰੀ ਜਾਵੇ ਯਾਰ।
ਹਾਂ
ਖੇਤ ਮੋਟਰ ਚਲਾ ਕੇ ਕੱਲ ਨੂੰ ਕਰ ਦਾਂਗੇ ਸਾਫ ਸਫਾਈਆ। ਮੈਂ ਮੈਂ ਪਰਦੇ ਨਾਲ ਪਹਿਲਾਂ ਨਿਕਲਦਾ ਤੇ ਬਹਾਨੇ ਨਾਲ ਤੂੰ ਆ ਜਾ ਮੇਰੇ ਮਗਰ, ਠੀਕ ਆ?
ਓਏ ਦੇਖਾਂ ਯਾਰ, ਮੈਂ ਇੰਨੀ ਸੋਹਣੀ ਇਹ ਕਰਦੀ ਕੁਛ ਨਹੀਂ।
ਚੱਲ ਸਾਡੇ ਨਾਲ ਚੱਲ, ਠੀਕ ਆ ਮਾਸੀ ਦੇ ਮੁੰਡਿਆ, ਮ, ਤੁਸੀਂ ਪੀਓ ਦਾਰੂ। ਗੱਲ ਸੁਣ, ਤੂੰ ਪੀ ਲਾ ਦਾਰੂ ਤੇ
ਆ ਮੈਂ ਰੱਖ ਲੈਣਾ ਸਾਰੀ
ਹਾਂ, ਰੱਖ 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 ਭਾਈ, ਰੱਖ ਅੱਗੇ
ਹਾਂ ਵੀ ਰੱਖ ਲਾ, ਰੱਖ ਲਾ, ਰੱਖ ਲਾ, ਰੱਖ ਲਾ। ਚੰਗਾ ਮੈਂ ਚੱਲਿਆ ਯਾਰ, ਠੀਕ ਆ?
ਰੋਟੀ ਨਾਲ।
ਬੰਦ
ਚਲ ਆਹ ਨਾ ਰੋਟੀ ਨਾਲ ਲਾਉਂ,
ਚੱਲ ਰੱਖ, ਕੋਈ ਨਾ ਵੱਡੇ ਭਾਈ, ਰੱਖ ਰੱਖ
ਚੱਲ ਤੁਸੀਂ ਤੁਸੀਂ ਮਾੜੇ ਜਿਹੇ ਪੈਗ ਲਾਓ ਤੇ ਮੈਂ ਮਾੜਾ ਜਿਹਾ ਹਾਂ ਹਾਂ ਹਾਂ।
ਮੈਂ ਵੀ ਵਸਾਵ ਕਰਿਆ ਮੈਂ।
ਕਰਿਆ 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 ਮੈਂ ਲਾ ਲਾ ਇੱਕ ਅੱਧਾ ਚੱਲ ਚੱਲ ਤੂੰ ਪੀ ਲੈ, ਚੱਲ ਚੱਲ।
ਉਹ ਨਾ ਨਾ ਯਾਰ, ਤੂੰ ਆਪਦੀ ਉੱਥੋਂ ਕੱਢ ਲਈ ਹੋਰ ਵਧੀਆ ਖਾਲਾ।
ਹਾਂ ਰੱਖ ਲੈ ਆ ਸਮਾਨ ਤੇ ਰੱਖ ਦੀ ਭਰਾ, ਮੈਂ ਕਹਿੰਦਾ ਅਸੀਂ ਆਉਣੇ।
ਇਹ ਕੰਮ ਤੋਂ ਡਰਦਾ ਸੀ।
ਲੈ ਵੀ, ਇਹ ਡੱਕ ਲੈ ਆਪਾਂ ਨੂੰ।
Oh, no, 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 no.
ਉਹ ਕਿੱਧਰ ਜਾਂਦੇ ਹੋ? ਆ ਗਏ, ਆ ਗਏ, ਆ ਗਏ। ਇਹ ਸਾਨੂੰ ਕਾਹਦਾ ਆਉਣਾ, ਭੁੱਖੇ ਮਾਰੋਗੇ। ਤੇ ਯਾਰ ਉਹ ਤਾਂ ਗਏ ਭੱਜ ਹੁਣ, ਚਲ ਆਪਾਂ ਤਾਂ ਪੈਨੇ ਆ। ਲਾ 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 ਲਾ। ਉਹਦੀ ਠੰਡ ਵੀ ਬਾਹਲੀ ਆ। ਤੇ ਯਾਰ ਮਾੜੀ ਕਰ ਗਏ, ਆਪ ਤਾਂ ਭੱਜ ਗਏ, ਇੱਥੇ ਪਾ ਗਿਆ ਮੈਨੂੰ ਖੇਤਾਂ 'ਚ। ਹੂੰ ਇੱਥੇ ਕੋਈ ਮਾਰ ਕੇ ਦੱਬ ਦੇ ਭੈਣ ਚੋਦ। ਚੱਲ ਦੇਖੀ ਜਾਊ, ਰੱਬ ਰਾਖਾ। ਸੌਂਨੇ ਆ ਯਾਰ।